ਕੋਲ 2.5 ਏਕੜ ਦੀ ਖੇਤੀ ਹੈ ਤੇ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਹੜੀ ਮੇਰੀ ਟਰਨਓਵਰ ਹੈ 1 ਕਰੋੜ 25 ਲੱਖ ਦੀ ਹੈ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਤੁਸੀਂ ਜੁੜੇ ਹੋ ANAKH ਦੇ ਨਾਲ ਤੇ ਅੱਜ ਅਸੀਂ ਬੈਠੇ ਸੀ ਇੱਥੇ ਬਾਈ ਕੋਲੇ, ਜੋ ਕਿ ਮੱਖੀ ਪਾਲਣ ਦਾ ਕੰਮ ਕਰਦੇ ਆ, ਤੇ ਸਾਰੀ ਗੱਲਬਾਤ ਕਰਦੇ ਆ ਬਾਈ ਨਾਲ ਵੀ ਮੱਖੀ ਪਾਲਣ ਦਾ ਕਿੱਦਾਂ ਕੰਮ ਕਰਦੇ ਆ, ਕਿੱਥੇ ਮਾਰਕੀਟਿੰਗ ਕਰਦੇ ਆ, ਕਿੱਦਾਂ ਬਕਸੇ ਵਗੈਰਾ ਤਿਆਰ ਕਰਦੇ ਆ, ਸਾਰੀ ਗੱਲਬਾਤ ਕਰਦੇ ਆ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ANAKH ਚੈਨਲ ਤੇ ਬਾਈ ਤੁਹਾਡਾ ਸਵਾਗਤ ਆ।
ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ ਸਾਡੇ ਫਾਰਮ ਦੇ ਉੱਤੇ ਪਹੁੰਚਣ ਦੇ ਲਈ। ਸਾਰੇ ਸਰੋਤਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਆਪਣਾ ਨਾਮ ਦੱਸ ਦਿਓ।
ਮੇਰਾ ਨਾਮ ਅਪਰਪਾਲ ਸਿੰਘ ਜੀ, ਪਿੰਡ ਤੁੰਗ ਵਾਲੀ, ਜ਼ਿਲ੍ਹਾ ਬਠਿੰਡਾ ਜੀ।
ਤੇ ਬਾਈ ਜੀ, ਕਦੋਂ ਤੋਂ ਤੁਸੀਂ ਇਹ ਕੰਮ ਕਰ ਰਹੇ ਹੋ ਮੱਖੀ ਪਾਲਣ ਦਾ?
ਮੱਖੀ ਪਾਲਣ ਦਾ ਜੀ ਮੈਂ 2003 ਦੇ ਵਿੱਚ ਸਟਾਰਟ ਕੀਤਾ ਸੀਗਾ ਤੇ ਪਹਿਲਾਂ ਮੈਂ ਪਲੱਸ 2 ਕਰਨ ਤੋਂ ਬਾਅਦ IT ਕਰੀ। IT ਤੋਂ ਬਾਅਦ ਮੇਰੇ ਸਾਥੀ ਸੁਖਦੇਵ ਸਿੰਘ ਜੀ ਇਹ ਕੰਮ ਕਰਦੇ ਸੀਗੇ, ਉਹਨਾਂ ਨੇ ਮੈਨੂੰ ਗਾਈਡ ਕੀਤਾ, ਤਾਂ ਉਸ ਤੋਂ ਬਾਅਦ ਫਿਰ ਮੈਂ ਇਸ ਲਾਈਨ ਦੇ ਵਿੱਚ ਆਇਆ। ਤਾਂ ਸ਼ੁਰੂ ਦੇ ਵਿੱਚ ਜਿਹੜਾ ਮੈਂ 3 ਬਕਸਿਆਂ ਤੋਂ ਕੰਮ ਸ਼ੁਰੂ ਕੀਤਾ ਸੀ।
ਅੱਛਾ ਬਾਈ ਜੀ, ਤੁਸੀਂ 3 ਬਕਸਿਆਂ ਤੋਂ ਕੰਮ ਸਟਾਰਟ ਕੀਤਾ ਹਨਾ?
ਜੀ।
ਤੇ ਤੁਸੀਂ ਫਿਰ ਇਹਦੀ ਪਿੰਡਾਂ ਜਾਂ 'ਚ ਇੱਥੇ ਰਹਿ ਕੇ ਮੱਥਾ ਜਿਹਾ ਮਾਰੀ ਜਾਂਦੇ, ਬਾਹਰ ਬੂਰ ਜਾਣ ਦਾ ਨਹੀਂ ਕਿਤੇ ਸੋਚਿਆ?
ਨਹੀਂ ਜੀ, ਬਾਹਰ ਵਾਲਾ ਸਿਸਟਮ ਤਾਂ ਜੀ ਆਪਣੀ ਸਮਝ ਤੋਂ ਪਾਸੇ ਹੈਗਾ, ਕਿਉਂਕਿ ਪਹਿਲਾਂ ਚਾਹਤ ਹੁੰਦੀ ਸੀਗੀ ਜਦੋਂ ਆਪਣੀ ਕਮਾਈ ਘੱਟ ਹੁੰਦੀ ਸੀ, ਪਰ ਜਦੋਂ ਹੁਣ ਸਿਸਟਮ ਦੇਖਦੇ ਹਾਂ ਆਪਾਂ, ਅੱਜ ਕੱਲ੍ਹ ਸੋਸ਼ਲ ਮੀਡੀਆ ਦਾ ਜ਼ਮਾਨਾ ਹੈਗਾ, ਤਾਂ ਜਿਹੜੇ ਸਪੀਕਰਾਂ ਨੂੰ ਲੋਕ 10-10, 20-20 ਹਜ਼ਾਰ ਰੁਪਈਆ ਮਤਲਬ ਫੀਸਾਂ ਦੇ ਕੇ ਉਹਨਾਂ ਨੇ ਮੋਟੀਵੇਸ਼ਨਲ ਕਲਾਸਾਂ ਲਾ ਕੇ ਆਉਂਦੇ ਹੁੰਦੇ ਸੀ, ਤਾਂ ਆਪਾਂ ਨੂੰ ਅੱਜ ਕੱਲ੍ਹ ਉਹ ਸੋਸ਼ਲ ਮੀਡੀਆ ਉੱਤੇ ਅਵੇਲੇਬਲ ਹੈ।
ਹਾਂਜੀ। ਬਿਲਕੁਲ। ਹਾਂਜੀ। ਬਿਲਕੁਲ।
ਤਾਂ ਉਹਨਾਂ ਦੇ ਜ਼ਰੀਏ ਜਿਹੜਾ ਕੁਛ ਅਸੀਂ ਸਿੱਖਿਆ, ਤਾਂ ਜਦੋਂ ਅਸੀਂ ਮੱਖੀ ਪਾਲਣ ਦਾ ਕੰਮ ਸ਼ੁਰੂ ਕਰਿਆ, ਅਲੱਗ-ਅਲੱਗ ਏਰੀਆ ਦੇ ਵਿੱਚ ਘੁੰਮੇ, ਤਾਂ ਬਹੁਤ ਕੁਛ ਇਹ ਦੇਖਿਆ ਵੀ ਤੁਸੀਂ ਇੱਕ ਵਾਰੀ ਜੇਕਰ ਲਾਸਟ ਟਾਈਮ ਦੇ ਉੱਤੇ ਬਿਲਕੁਲ ਫਰੀ ਹੋਣਾ ਚਾਹੁੰਦੇ ਹੋ ਤਾਂ ਆਪਣਾ ਇੱਕ ਐਮਪਾਇਰ ਖੜ੍ਹਾ ਕਰੋ, ਜਿਹਨੂੰ ਤੁਸੀਂ ਹੌਲੀ-ਹੌਲੀ ਅੱਗੇ ਵਧਾਉਂਦੇ ਜਾਓ, ਅਤੇ ਇੱਕ ਦਿਨ ਇਹੋ ਜਿਹਾ ਆ ਜਾਣਾ ਕਿ ਤੁਸੀਂ ਬਿਲਕੁਲ ਫਰੀ ਰਹਿ ਕੇ ਅਤੇ ਬਾਹਰ ਜਿੰਨੀ ਕਮਾਈ ਇੱਥੇ ਬੈਠੇ ਹੀ ਕਰ ਸਕਦੇ ਹੋ।
ਹਾਂਜੀ। ਬਿਲਕੁਲ।
ਹਾਂਜੀ।
ਦੇਖੋ ਦੋਸਤੋ, ਅੱਜ ਬਾਈ ਦਾ ਤੁਸੀਂ ਜਿਵੇਂ ਦੱਸਿਆ, ਬਾਈ ਨੇ 2003 ਚ ਸਟਾਰਟ ਕੀਤਾ ਸੀ ਤੇ ਆਸੇ-ਪਾਸੇ ਬਾਈ ਜੀ ਕੈਮਰਾ ਘੁਮਾ ਦਿਓ ਹਨਾ, ਤੇ ਪਤਾ ਲੱਗੇ ਬਾਈ ਦੀ ਮਿਹਨਤ ਰੰਗ ਲਿਆਈ ਆ ਹਨਾ। ਬਾਹਰ ਜਾਣ ਦੀ ਬਜਾਏ ਬਾਈ ਨੇ ਪੰਜਾਬ ਨੂੰ ਹੀ ਚੁਣਿਆ, ਆਪਦੇ ਪਿੰਡ ਨੂੰ ਚੁਣਿਆ, ਪੰਜਾਬ ਨੂੰ ਚੁਣਿਆ, ਆਪਣੇ ਬਠਿੰਡਾ ਜ਼ਿਲ੍ਹੇ ਨੂੰ ਚੁਣਿਆ ਹਨਾ। ਤੇ ਅੱਜ ਬਾਈ ਕੋਲੇ ਅਸੀਂ ਬੈਠੇ ਹਾਂ ਤੇ ਦੇਖੋ ਰੂਹ ਖੁਸ਼ ਹੁੰਦੀ ਹੈ ਇੱਥੇ ਦੇਖ ਕੇ। ਬਹੁਤ ਤਰ੍ਹਾਂ ਦੀ ਖੇਤੀ, ਬਹੁਤ ਤਰ੍ਹਾਂ ਦੇ ਧੰਦੇ ਛੋਟੇ ਛੋਟੇ ਕਰ ਰੱਖਿਆ ਬਾਈ ਨੇ ਨਾਲ ਨਾਲ, ਤੇ ਅੱਗੇ ਵੀ ਬਹੁਤ ਅੱਗੇ ਲੈ ਕੇ ਜਾਣੇ ਆ। ਤੇ ਬਾਈ ਜੀ, ਫਿਰ ਇਹ ਤੁਸੀਂ ਕਿੱਥੋਂ ਤੱਕ ਫੈਲਾ ਰੱਖਿਆ ਆਪਣਾ ਮੱਖੀ ਪਾਲਣ ਦਾ ਕੰਮ?
ਮੱਖੀ ਪਾਲਣ ਦਾ ਕੰਮ ਜੀ ਅਸੀਂ 3 ਬਕਸਿਆਂ ਤੋਂ ਸ਼ੁਰੂ ਕਰਕੇ ਮੇਰੇ ਕੋਲ ਹਾਈਐਸਟ ਜਿਹੜਾ 2000 ਬਕਸਾ ਰਿਹਾ। ਪਿੱਛੇ ਹੁਣ ਜਿਹੜਾ 500 ਬਕਸਾ ਆਪਾਂ ਸੇਲ ਕਰਤਾ, ਇਸ ਟਾਈਮ 1500 ਬਕਸਾ ਹੈਗਾ ਗਾ।
ਅੱਛਾ।
ਤਾਂ ਇਹ ਜਿਹੜਾ ਅਸੀਂ ਰਵਾੜੀ ਸਾਈਡ ਏਰੀਏ ਦੇ ਵਿੱਚ ਅਸੀਂ ਰੱਖਿਆ ਹੋਇਆ ਬਾਜਰੇ ਦੀ ਖੇਤੀ ਦੇ ਉੱਪਰ, ਅਤੇ ਉੱਥੋਂ ਜਿਹੜਾ ਮੱਖੀਆਂ ਦੇ ਵਿੱਚ ਵਾਧਾ ਹੋਣਾ, ਉਸ ਤੋਂ ਬਾਅਦ ਆਉਣ ਵਾਲੇ ਸਮੇਂ ਦੇ ਵਿੱਚ ਜਿਸ ਤਰ੍ਹਾਂ ਸਾਡਾ ਸਰ੍ਹੋਂ ਦਾ ਸੀਜ਼ਨ ਚੱਲਣ ਵਾਲਾ, ਸਰ੍ਹੋਂ ਤੋਂ ਸ਼ਹਿਦ ਦੀ ਪ੍ਰੋਡਕਸ਼ਨ ਜ਼ਿਆਦਾ ਹੁੰਦੀ ਹੈ, ਤਾਂ ਉਸ ਟਾਈਮ ਦੇ ਉੱਤੇ ਜਿਹੜਾ ਅੱਜ ਅਸੀਂ ਮੱਖੀ ਨੂੰ ਸੰਭਾਲ ਰਹੇ ਹਾਂ, ਉਹਨੇ ਸਾਨੂੰ ਨਫਾ ਦੇਣਾ ਜੀ।
ਹਾਂਜੀ।
ਤਾਂ ਸਾਰੇ ਏਰੀਆ ਦੇ ਵਿੱਚ ਅਸੀਂ ਲੈ ਕੇ ਜਾਂਦੇ ਹਾਂ। ਜਿਸ ਤਰ੍ਹਾਂ ਲੀਚੀ ਦੇ ਉੱਪਰ ਲੈ ਕੇ ਜਾਂਦੇ ਹਾਂ ਪਠਾਨਕੋਟ ਏਰੀਏ ਦੇ ਵਿੱਚ, ਟਾਹਲੀ ਦੇ ਉੱਤੇ ਰਾਜਸਥਾਨ ਦੇ ਵਿੱਚ, ਸਰ੍ਹੋਂ ਲਈ ਅਸੀਂ ਰਾਜਸਥਾਨ ਦੇ ਵਿੱਚ ਜਾਂਦੇ ਹਾਂ। ਤਾਂ ਇਸ ਤਰ੍ਹਾਂ ਹੀ ਜਿਵੇਂ ਅਜਵਾਇਣ ਦੀ ਖੇਤੀ ਹੈਗੀ ਚਿਤੌੜਗੜ੍ਹ ਜਾਂ ਸ਼ਿਵਪੁਰੀ ਗਵਾਲੀਅਰ ਸਾਈਡ ਹੁੰਦੀ ਹੈ, ਅਸੀਂ ਉੱਥੇ ਮੱਖੀਆਂ ਲੈ ਕੇ ਜਾਂਦੇ ਹਾਂ।
ਹਾਂਜੀ।
ਤਾਂ ਮਤਲਬ ਪੂਰਾ ਹਿੰਦੁਸਤਾਨ ਦੇ ਵਿੱਚ ਜਿਹੜਾ ਘੁੰਮਦੇ ਰਹਿੰਦੇ ਹੈਗੇ ਮੱਖੀਆਂ ਨੂੰ ਲੈ ਕੇ, ਅਤੇ ਸਮੇਂ ਸਮੇਂ 'ਤੇ ਜਿਹੜਾ ਸਾਨੂੰ ਉੱਥੋਂ ਮੁਨਾਫਾ ਮਿਲਦਾ ਰਹਿੰਦਾ ਜੀ।
ਮੁੱਕਦੀ ਗੱਲ ਆਪਾਂ ਕਹਿ ਸਕਦੇ ਹਾਂ ਵੀ ਜਿੱਥੇ ਜਿੱਥੇ ਤੁਹਾਨੂੰ ਪਤਾ ਲੱਗਦਾ ਵੀ ਫਲਾਵਰ ਇੱਥੇ ਫੁੱਲ ਫੁੱਲ ਜ਼ਿਆਦੇ ਆ ਹਨਾ, ਜਿੱਦਾਂ ਕਿ ਟਾਹਲੀ ਦੇ ਵੀ ਫੁੱਲ ਲੱਗਦੇ ਆ, ਸਰ੍ਹੋਂ ਦੇ ਵੀ ਲੱਗਦੇ ਆ, ਵੀ ਉੱਥੇ ਤੁਹਾਨੂੰ ਜ਼ਿਆਦਾ ਬੈਨੀਫਿਟ ਮਿਲਦਾ ਇਹਨਾਂ ਚੀਜ਼ਾਂ ਦਾ।
ਜੀ। ਹਾਂਜੀ, ਕਿਉਂਕਿ ਮੱਖੀ ਦਾ ਕੰਮ ਹੈ ਜਿਹੜਾ ਇੱਕ ਮਤਲਬ ਮਾਈਗ੍ਰੇਸ਼ਨ ਵਾਲਾ ਕਿੱਤਾ ਹੈਗਾ, ਇਹਨੂੰ ਅਸੀਂ ਇੱਕੋ ਜਗ੍ਹਾ 'ਤੇ ਰੱਖ ਕੇ ਨਹੀਂ ਕਰ ਸਕਦੇ।
ਹਾਂਜੀ।
ਤਾਂ ਇਹਨੂੰ ਸਮੇਂ-ਸਮੇਂ 'ਤੇ ਸਾਨੂੰ ਜਿੱਥੇ ਜਿੱਥੇ ਫੁੱਲ ਹੈਗੇ ਆ ਤਾਂ ਉੱਥੇ ਸਾਨੂੰ ਲੈ ਕੇ ਜਾਣਾ ਪੈਣਾ।
ਅੱਛਾ।
ਤਾਂ ਇਹ ਚੀਜ਼ਾਂ ਜਿਹੜੀਆਂ ਅਸੀਂ ਕਾਫੀ ਲੰਬੇ ਸਮੇਂ ਤੋਂ ਕੰਮ ਕਰ ਰਹੇ ਹਾਂ, ਸਾਨੂੰ ਐਕਸਪੀਰੀਅੰਸ ਹੋ ਗਿਆ। ਤਾਂ ਜੇਕਰ ਕੋਈ ਨਵਾਂ ਸਾਥੀ ਵੀ ਕਰਦਾ ਤਾਂ ਉਹਨੂੰ ਵੀ ਇਹ ਜਿਹੜੇ ਏਰੀਆ ਦੇ ਸਰਵੇ ਕਰਨ ਤੋਂ ਬਾਅਦ ਅਤੇ ਫਿਰ ਪਤਾ ਲੱਗ ਜਾਂਦਾ ਵੀ ਇਸ ਏਰੀਆ ਦੇ ਵਿੱਚ ਹੁਣ ਫੁੱਲ ਸਟਾਰਟ ਹੋਣ ਵਾਲਾ, ਤਾਂ ਉਹ ਆਪਣੀਆਂ ਮੱਖੀਆਂ ਅਸੀਂ ਉਸ ਏਰੀਆ ਦੇ ਵਿੱਚ ਲਿਜਾ ਸਕਦੇ ਹਾਂ, ਤਾਂ ਉੱਥੋਂ ਅਸੀਂ ਮੁਨਾਫਾ ਲੈ ਸਕਦੇ ਹਾਂ।
ਤੇ ਇੱਕ ਇਹਦੇ 'ਚ ਜਿਵੇਂ ਕਹਿ ਦਿੰਦੇ ਵੀ ਇਹ ਇੱਕ ਮੱਖੀ ਰਾਣੀ ਮੱਖੀ ਕਹਿੰਦੇ ਜਿਹਨੂੰ ਹਨਾ, ਵੀ ਬਾਕੀ ਦੂਜੀਆਂ ਮੱਖੀਆਂ ਆਮ ਹੁੰਦੀਆਂ, ਇੱਕ ਮੇਨ ਹੁੰਦੀ ਹੈ ਇਹਦੇ 'ਚ ਇਹਦਾ।
ਜੀ। ਹਾਂਜੀ, ਇਹਦੇ ਇੱਕ ਬੋਕਸੇ ਦੇ ਵਿੱਚ ਜਿਹੜਾ ਲਗਭਗ 20,000 ਜਿਹੜਾ ਨਰਸ ਮੱਖੀ ਹੁੰਦੀ ਹੈ, ਵਰਕਰ ਮੱਖੀ ਹੁੰਦੀ ਹੈ, ਇੱਕ ਇਹਦੇ 'ਚ ਰਾਣੀ ਮੱਖੀ ਹੁੰਦੀ ਹੈ, ਅਤੇ ਬਾਕੀ ਇਹਦੇ 'ਚ ਮਤਲਬ 500-700 ਹਜ਼ਾਰਾਂ ਦੀ ਗਿਣਤੀ ਦੇ ਵਿੱਚ ਜਿਹੜੇ ਹੁੰਦੇ ਆ ਡਰੋਨ ਹੁੰਦੇ ਆ।
ਅੱਛਾ। ਹਾਂਜੀ।
ਤਾਂ ਮੇਨ ਕੰਮ ਆ ਜਿਹੜਾ ਸ਼ਹਿਦ ਲੈ ਕੇ ਆਉਣਾ, ਉਹ ਵਰਕਰ ਮੱਖੀ ਦਾ ਹੈਗਾ। ਰਾਣੀ ਮੱਖੀ ਦਾ ਕੰਮ ਹੈਗਾ ਜਿਹੜਾ ਮੇਨ, ਉਹ ਹੈਗਾ ਗਾ ਵੀ ਆਂਡਾ ਦੇਣਾ ਅਤੇ ਬਕਸੇ ਨੂੰ ਮੇਨਟੇਨ ਕਰਕੇ ਰੱਖਣਾ। ਤਾਂ ਡਰੋਨ ਦਾ ਕੰਮ ਆ ਜਿਹੜਾ ਕੁਈਨ ਦੇ ਨਾਲ ਮੀਟਿੰਗ ਕਰਨਾ, ਅਤੇ ਨਵੀਆਂ ਕੁਈਨਾਂ ਜਦੋਂ ਨਿਕਲਦੀਆਂ ਨੇ ਉਹ ਚੌਥੇ ਕੁ ਦਿਨ ਮੇਟ ਹੁੰਦੀਆਂ ਨੇ। ਤਾਂ ਇਹਨਾਂ ਦੇ ਇਸ ਤਰੀਕੇ ਨਾਲ ਜਿਹੜੇ ਕੰਮ ਅਲੱਗ-ਅਲੱਗ ਵੰਡੇ ਹੁੰਦੇ ਆ, ਤਾਂ ਬਕਸੇ ਨੂੰ ਪੂਰਾ ਮੇਨਟੇਨ ਕਰਕੇ ਰਾਣੀ ਮੱਖੀ ਰੱਖਦੀ ਹੈ ਜੀ।
ਤੇ ਇੱਕ ਹੋਰ ਵੀ ਮਤਲਬ ਕਿ ਆਪਾਂ ਨੂੰ ਪਤਾ ਕਿਵੇਂ ਲੱਗਦਾ ਵੀ ਆਪਣੀ ਮੱਖੀਆਂ ਦੀ ਗਰੋਥ ਵੱਧ ਰਹੀ ਹੈ ਜਾਂ ਮਤਲਬ ਕਿ ਇਹਨਾਂ ਦੀ ਸਹੀ ਅੱਗੇ ਪਰਿਵਾਰ ਵੱਧ ਰਿਹਾ ਹੈਗਾ?
ਜੀ, ਇਹਦੇ 'ਚ ਜਦੋਂ
ਜਿਵੇਂ ਬਕਸੇ ਦੇ ਵਿੱਚ ਤੁਸੀਂ ਕਹਿੰਦੇ ਕੋਈ ਲਿਮਟ ਵੀ ਹੁੰਦੀ ਹੈ ਵੀ ਇੰਨੀ ਮੱਖੀ ਆਪਾਂ ਇੱਕ ਬਕਸੇ ਦੇ ਵਿੱਚ ਰੱਖ ਸਕਦੇ ਹਾਂ ਨਾ।
ਹਾਂਜੀ ਹਾਂਜੀ, ਇਹਦੇ 'ਚ ਇਸ ਤਰ੍ਹਾਂ ਹੁੰਦਾ ਜੀ, ਜਦੋਂ ਫੁੱਲ ਫੁਲਾਕਾ ਏਰੀਆ ਦੇ ਵਿੱਚ ਜ਼ਿਆਦਾ ਹੁੰਦਾ ਤਾਂ ਇੱਕ ਰਾਣੀ ਮੱਖੀ ਹੈ ਜਿਹੜੀ ਉਹ ਇੱਕ ਦਿਨ ਦੇ ਵਿੱਚ 1500 ਅੰਡਾ ਪਾ ਸਕਦੀ ਹੈ।
ਹਾਂਜੀ। ਓਕੇ।
ਅਤੇ ਜਦੋਂ ਉਹ 1500 ਅੰਡਾ ਅਗਲੇ 21 ਦਿਨਾਂ ਬਾਅਦ ਜਨਮ ਲੈਣਾ ਸ਼ੁਰੂ ਕਰਦਾ ਤਾਂ ਬਕਸੇ ਦੇ ਵਿੱਚ ਬਹੁਤ ਭੀੜ ਹੋ ਜਾਂਦੀ ਹੈ।
ਅੱਛਾ।
ਤਾਂ ਕਿਉਂਕਿ ਮੱਖੀ ਦੀ ਜਿਹੜੀ ਉਮਰ ਹੈਗੀ ਵਰਕਰ ਦੀ, ਉਹ ਸਿਰਫ 42 ਕੁ ਦਿਨ ਦੀ ਉਮਰ ਹੈ।
ਅੱਛਾ, ਮੱਖੀ ਦੀ ਜਿਹੜੀ ਉਮਰ ਆ 42 ਕੁ ਦਿਨ ਆ।
42 ਕੁ ਦਿਨਾਂ ਬਾਅਦ ਉਹ ਜਿਹੜੀ ਮੱਖੀ ਹੈਗੀ, ਉਹ ਮਤਲਬ ਵਰਕਰ ਮੱਖੀ ਉਹ ਮਰ ਜਾਂਦੀ ਹੈ।
ਓਕੇ।
ਤਾਂ ਨਵੀਂ ਜਨਰੇਸ਼ਨ ਉਹਦੇ ਵਿੱਚ ਜਦੋਂ ਪੈਦਾ ਹੁੰਦੀ ਰਹਿੰਦੀ ਹੈ, ਜਦੋਂ ਜ਼ਿਆਦਾ ਮਾਤਰਾ ਦੇ ਵਿੱਚ ਗਿਣਤੀ ਵੱਧ ਜਾਂਦੀ ਹੈ ਤਾਂ ਗਿਣਤੀ ਵਧਣ ਤੋਂ ਬਾਅਦ ਅਸੀਂ ਉਹਨੂੰ ਡਿਵਾਈਡ ਕਰ ਸਕਦੇ ਹਾਂ, ਮਤਲਬ ਇੱਕ ਦੇ ਦੋ ਬਕਸੇ ਬਣਾ ਸਕਦੇ ਹਾਂ, ਅੱਗੇ 2 ਤੋਂ 4, ਇਸ ਤਰੀਕੇ ਨਾਲ ਅੱਗੇ ਥੋੜ੍ਹਾ ਥੋੜ੍ਹਾ ਕਰਕੇ ਅਸੀਂ ਉਹਨੂੰ ਵਧਾ ਸਕਦੇ ਹਾਂ। ਇਸ ਤਰੀਕੇ ਨਾਲ ਇਹਦਾ ਸਾਨੂੰ ਧਿਆਨ ਰੱਖਣਾ ਪੈਂਦਾ ਕਿ ਕਦੋਂ ਸਾਡੇ ਬਕਸਿਆਂ ਦੇ ਵਿੱਚ ਗਿਣਤੀ ਵੱਧ ਰਹੀ ਹੈ, ਕਦੋਂ ਘੱਟ ਰਹੀ ਹੈ। ਜੇ ਘੱਟ ਰਹੀ ਹੈ ਤਾਂ ਜਿਹੜੇ ਉਹਦੇ ਵਿੱਚ ਫਾਲਤੂ ਸੱਤੇ ਆ ਉਹਨਾਂ ਨੂੰ ਸੰਭਾਲਣਾ, ਉਹਨਾਂ ਨੂੰ ਚੰਗੇ ਤਰੀਕੇ ਨਾਲ ਤਾਂ ਕਿ ਉਹਦੇ 'ਚ ਮੋਮੀ ਕੀੜਾ ਨਾ ਪੈ ਜਾਵੇ, ਉਹ ਰੱਖਣਾ ਪੈਂਦਾ ਧਿਆਨ। ਜੇਕਰ ਵੱਧ ਰਹੀ ਆ ਤਾਂ ਫਿਰ ਸਾਨੂੰ ਇਹਨਾਂ ਚੀਜ਼ਾਂ ਦਾ ਧਿਆਨ ਰੱਖਣਾ ਪੈਂਦਾ ਕਿ ਅਸੀਂ ਹੋਰ ਨਵੇਂ ਬਕਸਿਆਂ ਦੇ ਵਿੱਚ ਅੱਗੇ ਵਧਾਉਣੇ ਆ।
ਤੇ ਇੱਕ ਇਹ ਜਿਹੜੀ ਰਾਣੀ ਮੱਖੀ ਹੁੰਦੀ ਹੈ, ਫਿਰ ਇੰਨੀਆਂ ਮੱਖੀਆਂ 'ਚ ਇਹਦੀ ਚੋਣ ਕਰਨੀ ਪੈਂਦੀ ਆ?
ਰਾਣੀ ਮੱਖੀ ਦੀ ਬਿਲਕੁਲ ਜੀ, ਜਿਹੜਾ ਬਕਸਾ ਸਾਡੇ ਕੋਲ ਮੰਨ ਲਓ ਫਰਜ਼ ਕਰ ਲਓ ਕਿ 1000 ਬਕਸਾ ਲੱਗਿਆ ਹੋਇਆ, 1000 ਦੇ ਵਿੱਚੋਂ ਸਾਰਿਆਂ ਤੋਂ ਜਿਹੜਾ ਕੁਆਲਿਟੀ ਜਿਹੜੇ ਬਕਸੇ ਦੀ ਵਧੀਆ ਹੈਗੀ, ਜਿਹੜਾ ਬੱਚੇ ਵੀ ਵਧੀਆ ਜ਼ਿਆਦਾ ਮਾਤਰਾ 'ਚ ਦਿੰਦੀ ਹੈ, ਸ਼ਹਿਦ ਵੀ ਜ਼ਿਆਦਾ ਮਾਤਰਾ 'ਚ ਦਿੰਦੀ ਹੈ, ਉਸ ਬਰੀਡ ਤੋਂ ਅਸੀਂ ਅਗਲੀ ਬਰੀਡ ਜਿਹੜੀ ਤਿਆਰ ਕਰਦੇ ਹਾਂ, ਤਾਂ ਕਿ ਜਿਹੜੇ ਸਾਡੇ ਪੂਰੇ ਫਾਰਮ ਦੇ ਵਿੱਚ ਆਉਣ ਵਾਲੇ ਟਾਈਮ ਦੇ ਵਿੱਚ ਵਧੀਆ ਇੱਕ ਬਰੀਡ ਤਿਆਰ ਹੋਵੇ।
ਹਾਂਜੀ। ਹਾਂਜੀ।
ਕਿਉਂਕਿ ਅੱਜ ਕੱਲ੍ਹ ਅਸੀਂ ਦੇਖ ਰਹੇ ਹਾਂ ਵੀ ਹਰ ਇੱਕ ਕੰਮ ਜਿਹੜਾ ਬਰੀਡ 'ਤੇ ਰਹਿ ਗਿਆ।
ਹਾਂਜੀ।
ਜੇਕਰ ਅਸੀਂ ਬਰੀਡ ਦੇ ਉੱਤੇ ਨਹੀਂ ਧਿਆਨ ਦੇਵਾਂਗੇ ਤਾਂ ਆਉਣ ਵਾਲੇ ਟਾਈਮ ਦੇ ਵਿੱਚ ਸਾਡੀ ਜਿਹੜੀ ਫਰਮ ਹੈਗੀ ਉਹ ਡਾਊਨ ਵਾਲੇ ਪਾਸੇ ਚਲੀ ਜਾਂਦੀ ਹੈ।
ਬਿਲਕੁਲ। ਤੇ ਇੱਕ ਵੀਰ ਜਿਹੜੀ ਇਹਨਾਂ ਦੀ ਮਤਲਬ ਕਿ ਆਪਾਂ ਜਿਹੜੀ ਗੱਲ ਕੀਤੀ ਹੈ ਪਾਲਣ ਪੋਸ਼ਣ ਦੀ ਸਾਰੀ ਹੋ ਗਈ ਹੈ ਨਾ, ਅੱਗੇ ਜਿੱਥੇ ਆਪਾਂ ਨੂੰ ਕਿਸਾਨ ਭਰਾਵਾਂ ਨੂੰ ਜਾਂ ਆਪਣੇ ਜਿਹੜੇ ਸਹਾਇਕ ਧੰਦੇ ਜਿੰਨੇ ਵੀ ਭਰਾ ਕਰਦੇ ਆ ਉਹਨਾਂ ਨੂੰ ਦਿੱਕਤ ਮਾਰਕੀਟਿੰਗ ਦੀ ਬਹੁਤ ਆਉਂਦੀ ਹੈ ਹਨਾ, ਵੀ ਪ੍ਰੋਡਕਟ ਵੇਚਣ ਤੇ ਲਾ ਲਓ ਆਪਣਾ, ਜਾਂ ਕਿਸੇ ਤੋਂ ਆਪਾਂ ਨੂੰ ਕੋਈ ਮਾਨਤਾ ਵੀ ਲੈਣੀ ਪੈਂਦੀ ਹੈ ਇਹਦੀ ਵੀ ਆਪਣਾ ਸਰਟੀਫਾਈ ਵੀ ਕਰਾਉਣਾ ਪੈਂਦਾ ਗਾ, ਇੱਦਾਂ ਦਾ ਕੋਈ ਫਿਰ ਆਪਾਂ ਕਿਵੇਂ ਕਰਦੇ ਹਾਂ ਜੀ?
ਜੀ। ਜੀ। ਇਹ 'ਚ ਐਂ ਜੀ, ਆਪਣਾ FSSAI number ਆਪਾਂ ਨੂੰ ਲੈਣਾ ਪੈਂਦਾ ਕਦੋਂ ਵੀ ਆਪਾਂ ਕੋਈ ਜਿਹੜਾ ਫੂਡ ਨੂੰ ਪੈਕ ਕਰਨਾ ਗਾ, ਤਾਂ ਉਹ ਅਸੀਂ ਲਿੱਤਾ ਹੋਇਆ ਹੈਗਾ।
ਹਾਂਜੀ।
ਸਾਰੇ ਕਿਸਾਨ ਉਹਨੂੰ ਲੈ ਕੇ ਆਪਣੀ ਨਾਮ ਦੇ ਉੱਤੇ ਜਿਹੜਾ ਬ੍ਰੈਂਡ ਬਣਾ ਕੇ ਉਹਦੀ ਪੈਕਿੰਗ ਕਰ ਸਕਦੇ ਆ।
ਹਾਂਜੀ।
ਤਾਂ ਜਿਹੜੀ ਆਪਣੇ ਇੱਥੇ ਅਸੀਂ ਥੋੜ੍ਹੀ ਲੈਵਲ ਦੇ ਉੱਤੇ ਜਿਹੜੀ ਪੈਕਿੰਗ ਕਰਕੇ ਸੇਲ ਕਰਦੇ ਹਾਂ, ਪਰ ਜ਼ਿਆਦਾਤਰ ਜਿਹੜਾ ਸਾਡਾ ਸ਼ਹਿਦ ਹੈਗਾ ਐਕਸਪੋਰਟ ਹੁੰਦਾ ਹੈਗਾ।
ਓਕੇ।
ਅਤੇ ਕਿਉਂਕਿ ਸਾਡੇ ਜਿਹੜੀ ਇੱਕ ਗਲਤ ਧਾਰਨਾ ਬੈਠੀ ਹੋਈ ਹੈ ਕਿ ਜੰਮਿਆ ਸ਼ਹਿਦ ਆ ਜਿਹੜਾ ਉਹ ਸ਼ੁੱਧ ਨਹੀਂ ਹੁੰਦਾ ਅਤੇ ਇਹਦੇ 'ਚ ਖੰਡ ਮਿਲੀ ਹੋਈ ਹੈ, ਤਾਂ ਉਹਨਾਂ ਕਾਰਨਾਂ ਕਰਕੇ ਜਿਹੜਾ ਮਤਲਬ ਵੀ ਜਿੰਨਾ ਸ਼ਹਿਦ ਨਵੰਬਰ ਤੋਂ ਲੈ ਕੇ ਫਰਵਰੀ ਐਂਡ ਤੱਕ ਨਿਕਲਦਾ ਉਹ ਸਾਰਾ ਹੀ ਜੰਮਦਾ ਹੈਗਾ।
ਹਾਂਜੀ। ਠੀਕ ਆ।
ਅਤੇ ਉਹ ਜਿੰਨੀ ਵਧੀਆ ਚੀਜ਼ ਹੈਗੀ ਉਹ ਸਾਰੀ ਸਾਡੀ ਬਾਹਰਲੇ ਦੇਸ਼ਾਂ ਵਾਲੇ ਲੋਕ ਲੈ ਜਾਂਦੇ ਆ, ਅਤੇ ਅਸੀਂ ਸਾਡੇ ਕੋਲ ਲੋਕਾਂ ਨੂੰ ਨਾ ਸਮਝ ਹੋਣ ਕਰਕੇ, ਕਿਉਂਕਿ ਨਵੰਬਰ ਤੋਂ ਲੈ ਕੇ ਫਰਵਰੀ ਤੱਕ ਜਿੰਨਾ ਸ਼ਹਿਦ ਪੈਦਾ ਹੁੰਦਾ ਉਹਦੇ ਵਿੱਚ ਗਲੂਕੋਜ਼ ਦੀ ਮਾਤਰਾ ਜ਼ਿਆਦਾ ਹੁੰਦੀ ਹੈ। ਤਾਂ ਗਲੂਕੋਜ਼ ਹੈ ਜਿਹੜਾ, ਜਦੋਂ ਵੀ ਅਸੀਂ ਗਲੂਕੋਜ਼ ਲੈਂਦੇ ਹਾਂ ਤਾਂ ਡਾਇਰੈਕਟ ਸਾਡੇ ਮਤਲਬ ਪਚਿਆ ਪਚਾਇਆ ਭੋਜਨ ਆ ਸ਼ਹਿਦ, ਤਾਂ ਡਾਇਰੈਕਟ ਸਾਡੇ ਬਲੱਡ ਦੇ ਵਿੱਚ ਕੰਮ ਕਰਦਾ ਉਹ।
ਹਾਂਜੀ।
ਤਾਂ ਬਹੁਤ ਗੁਣਕਾਰੀ ਚੀਜ਼ ਹੈ ਜਿਹੜੀ ਕਿ ਸਾਡੇ ਲੋਕਾਂ ਨੂੰ ਨਾ ਸਮਝ ਹੋਣ ਦੀ ਵਜ੍ਹਾ ਨਾਲ ਸਾਡੇ ਕੋਲੋਂ ਉਹ ਬਾਹਰਲੇ ਮੁਲਕਾਂ ਵਿੱਚ ਚਲੀ ਜਾਂਦੀ ਹੈ।
ਹਾਂਜੀ।
ਅਤੇ ਸਾਨੂੰ ਜਿਹੜਾ ਜੰਮਿਆ ਹੋਇਆ ਸ਼ਹਿਦ ਹੀ ਖਾਣਾ ਚਾਹੀਦਾ ਹੈਗਾ। ਕਿਸਾਨ ਵੀਰਾਂ ਨੂੰ ਖਾਸ ਕਰਕੇ ਮੇਰੀ ਅਪੀਲ ਆ ਹੱਥ ਜੋੜ ਕੇ ਕਿ ਜਦੋਂ ਵੀ ਤੁਸੀਂ ਸ਼ਹਿਦ ਖਰੀਦੋ, ਬ੍ਰਾਂਡਡ ਕੰਪਨੀਆਂ ਦੇ ਚੱਕਰਾਂ 'ਚ ਨਾ ਪਓ, ਕਿਉਂਕਿ ਜਿਹੜੀਆਂ ਬ੍ਰਾਂਡਡ ਕੰਪਨੀਆਂ ਨੇ ਉਹਨਾਂ ਦੇ ਸ਼ਹਿਦਾਂ ਦੇ ਵਿੱਚ ਪੈਕਿੰਗਾਂ ਦੇ ਵਿੱਚ 85% ਤੱਕ ਜਿਹੜੀ ਸਿਰਪ ਮਿਕਸ ਹੁੰਦੀ ਹੈ ਅਤੇ 15% ਹੀ ਸ਼ਹਿਦ ਹੁੰਦਾ ਹੈਗਾ। ਤਾਂ ਤੁਸੀਂ ਕਿਸੇ ਵੀ ਕਿਸਾਨ ਸਾਥੀ ਤੋਂ ਜਿਹੜਾ ਮਧੂ ਮੱਖੀ ਪਾਲਣ ਦਾ ਕੰਮ ਕਰਦਾ ਉਹਦੇ ਤੋਂ ਸ਼ਹਿਦ ਖਰੀਦ ਸਕਦੇ ਹੋ ਅਤੇ ਤੁਹਾਨੂੰ ਇੱਕ ਨੰਬਰ ਜਿਹੜਾ ਸ਼ੁੱਧ ਸ਼ਹਿਦ ਮਿਲੂਗਾ।
ਇਹੀ ਤੁਹਾਨੂੰ ਸਵਾਲ ਕਰਨ ਲੱਗਿਆ ਸੀ ਵੀ ਜਿਹੜਾ ਜੰਮਿਆ ਵਿਆ ਹੁੰਦਾ ਉਹ ਸਹੀ ਨਹੀਂ ਹੁੰਦਾ ਸ਼ਾਇਦ ਕਿਤੇ।
ਉਹੀ ਗੱਲ ਨਹੀਂ, ਉਹ ਹੁਣ ਤੱਕ ਜਿਹੜੀ ਸਾਡੀ ਧਾਰਨਾ ਗੀ, ਸਾਨੂੰ ਕੁਛ ਚੀਜ਼ਾਂ ਜਿਹੜੀਆਂ ਅਜੇ ਪੂਰੀ ਜਾਣਕਾਰੀ ਨਹੀਂ ਹੈਗੀ, ਕਿਉਂਕਿ ਹਰ ਇੱਕ ਕੰਮ ਦੇ ਜਿਹੜੇ ਥੋੜ੍ਹੇ ਜਿਹੇ ਸਾਇੰਟੀਫਿਕ ਮਤਲਬ ਹੁੰਦੇ ਨੇ।
ਹਾਂ। ਹੂੰ, ਬਿਲਕੁਲ। ਹੂੰ।
ਤਾਂ ਉਹਦਾ ਰੀਜ਼ਨ ਇਹ ਹੈ ਵੀ ਗਲੂਕੋਜ਼ ਦੀ ਮਾਤਰਾ ਜਿਹੜੀ ਸ਼ਹਿਦ ਦੇ ਵਿੱਚ ਜ਼ਿਆਦਾ ਹੋਊਗੀ ਉਹਨੇ ਜੰਮ ਜਾਣਾ।
ਹਾਂਜੀ।
ਅਤੇ ਗਲੂਕੋਜ਼ ਅਸੀਂ ਜਦੋਂ ਸਾਨੂੰ ਆਮ ਅਸੀਂ ਦੇਖਦੇ ਹਾਂ ਵੀ ਜਦੋਂ ਗਰਮੀ ਦੇ ਵਿੱਚ ਅਸੀਂ ਗਲੂਕੋਜ਼ ਖੰਡ ਜਿਹੜੀ ਖਾਂਦੇ ਹੁੰਦੇ ਸੀ ਪਹਿਲਾਂ ਬਚਪਨ ਦੇ ਵਿੱਚ, ਉਹ ਕਿਉਂ ਦਿੱਤੀ ਜਾਂਦੀ ਸੀ?
ਹਾਂਜੀ। ਹੂੰ ਹੂੰ।
ਕਿਉਂਕਿ ਉਹਦੇ 'ਚ ਗਲੂਕੋਜ਼ ਦੀ ਮਾਤਰਾ ਜ਼ਿਆਦਾ ਹੁੰਦੀ ਸੀ ਅਤੇ ਸਾਨੂੰ ਡਾਇਰੈਕਟ ਐਨਰਜੀ ਮਿਲਦੀ ਸੀ।
ਹਾਂਜੀ।
ਤਾਂ ਸ਼ਹਿਦ ਦੇ ਵਿੱਚ ਵੀ ਉਹੀ ਚੀਜ਼ ਆ। ਇੱਕ ਹੋਰ ਗੱਲ ਜੀ, ਸ਼ਹਿਦ ਆ ਜਿਹੜਾ ਅਸੀਂ 50 ਗ੍ਰਾਮ ਹਰ ਰੋਜ਼ ਦਾ ਖਾ ਸਕਦੇ ਹਾਂ।
ਅੱਛਾ।
ਕਈ ਬੰਦੇ ਕੁਛ ਕਹਿ ਦਿੰਦੇ ਆ ਵੀ ਸ਼ਹਿਦ ਗਰਮ ਹੁੰਦਾ ਗਾ, ਤਾਂ ਇਹਦੇ 'ਚ ਗਰਮ ਵਾਲੀ ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਹੁੰਦੀ, ਖਾ ਸਕਦੇ ਹਾਂ।
ਗਰਮ ਹੁੰਦਾ ਜੀ। ਸਰਦੀ ਗਰਮੀ ਖਾ ਸਕਦੇ ਹਾਂ ਆਪਾਂ।
ਸ਼ੂਗਰ ਵਾਲੇ ਪੇਸ਼ੈਂਟ ਡਾਕਟਰ ਸਾਹਿਬ ਦੀ ਰਾਏ ਦੇ ਨਾਲ ਖਾ ਸਕਦੇ ਆ, ਅਤੇ ਆਮ ਇਨਸਾਨ ਆ ਜਿਹੜਾ ਉਹ ਡੇਲੀ ਦਾ 50 ਗ੍ਰਾਮ ਸ਼ਹਿਦ ਖਾ ਸਕਦਾ ਹੈ।
ਹਾਂਜੀ।
ਤੇ ਵੀਰ, ਆਪਾਂ ਹੁਣ ਕਿੱਥੇ ਤੱਕ ਇਹ ਐਕਸਪੋਰਟ ਕਰ ਆਏ ਆ ਮਾਲ ਜਿਹੜਾ ਆਪਣਾ ਤੁਸੀਂ ਤਿਆਰ ਕਰਦੇ ਹੋ?
ਜਿਹੜਾ ਅਸੀਂ ਸ਼ਹਿਦ ਪੈਦਾ ਕਰਦੇ ਹਾਂ ਜੀ, ਸਾਡੇ ਤੋਂ ਇੱਥੋਂ ਟਰੇਡਰ ਲੈ ਕੇ ਜਾਂਦੇ ਆ, ਟਰੇਡਰਾਂ ਤੋਂ ਸਾਡੇ ਜਿਹੜੇ ਐਕਸਪੋਰਟਰ ਨੇ ਉਹ ਲੈਂਦੇ ਆ। ਐਕਸਪੋਰਟਰ ਆਪਣੀ ਅੱਗੇ ਇਹਦੇ 'ਚ ਪ੍ਰੋਸੈਸਿੰਗ ਕਰਕੇ ਤਾਂ ਉਹ ਪੂਰੇ ਯੂਰਪ ਦੇ ਵਿੱਚ, ਸਾਰੇ ਆਲ ਵਰਲਡ ਦੇ ਵਿੱਚ ਜਿਹੜਾ ਆਪਣਾ ਸੌਰੀ ਆਪਣਾ ਇੰਡੀਆ ਦਾ ਸ਼ਹਿਦ ਆ ਜਿਹੜਾ ਜਾਂਦਾ ਹੈਗਾ।
ਹਾਂਜੀ।
ਤਾਂ ਇੱਕ ਗੱਲ ਮੈਂ ਤੁਹਾਨੂੰ ਹੋਰ ਦੱਸ ਦੇਣੀ ਚਾਹੁੰਦਾ ਜੀ, ਆਪਣੇ ਬਠਿੰਡੇ ਜ਼ਿਲ੍ਹੇ ਨੂੰ ਸ਼ਹਿਦ ਦੇ ਵਿੱਚ ਜਿਹੜਾ ਨੈਸ਼ਨਲ ਅਵਾਰਡ ਮਿਲਿਆ ਹੋਇਆ, ਕਿਉਂਕਿ ਸਾਰੇ ਹਿੰਦੁਸਤਾਨ ਦੇ ਵਿੱਚੋਂ ਸਭ ਤੋਂ ਵੱਧ ਸ਼ਹਿਦ ਆ ਜਿਹੜਾ ਉਹ ਬਠਿੰਡਾ ਜ਼ਿਲ੍ਹਾ ਪੈਦਾ ਕਰ ਰਿਹਾ।
ਬਠਿੰਡਾ 'ਚ ਤਿਆਰ ਪੈਦਾ ਕਰਦੇ ਜੀ। ਹਾਂਜੀ।
ਹਾਂਜੀ
ਤੇ ਜੇਕਰ ਕੋਈ ਨਵੇਂ ਕਿਸਾਨ ਭਰਾ, ਕੋਈ ਨਵੇਂ ਮੁੰਡੇ ਹਨਾ, ਵੀ ਕੰਮ ਇੱਕ ਮੱਖੀ ਪਾਲਣ ਦਾ ਜਾਂ ਡਰੈਗਨ ਫਰੂਟ ਦਾ ਜਾਂ ਹੋਰ ਛੋਟੇ ਛੋਟੇ ਸਹਾਇਕ ਧੰਦੇ ਮੁਰਗੀ ਪਾਲਣ ਦਾ ਕੋਈ ਭਰਾ ਕਰਨਾ ਚਾਹੁੰਦਾ ਹੋਵੇ ਮੱਖੀ ਪਾਲਣ ਦਾ, ਉਹਦੇ ਲਈ ਤੁਸੀਂ ਕੁਛ ਹੈਲਪ ਜਾਂ ਕੋਈ ਟ੍ਰੇਨਿੰਗ ਵਗੈਰਾ?
ਜੀ ਜੀ। ਮਧੂ ਮੱਖੀ ਪਾਲਣ ਦਾ ਜੀ ਜਾਂ ਪੋਲਟਰੀ ਫਾਰਮ ਦਾ ਜੇਕਰ ਕੋਈ ਟ੍ਰੇਨਿੰਗ ਕਰਨੀ ਚਾਹੁੰਦਾ, ਵੈਸੇ ਤਾਂ ਕ੍ਰਿਸ਼ੀ ਵਿਗਿਆਨ ਕੇਂਦਰ ਬਠਿੰਡਾ ਵਿਖੇ ਆਪਣੀਆਂ ਟ੍ਰੇਨਿੰਗਾਂ ਲੱਗਦੀਆਂ ਰਹਿੰਦੀਆਂ, ਉੱਥੇ ਤੁਸੀਂ ਸੰਪਰਕ ਕਰ ਸਕਦੇ ਹੋ।
ਹਾਂਜੀ, ਉਹ ਤਾਂ ਲੱਗਦੀਆਂ।
ਤਾਂ ਉਹ ਉੱਥੋਂ ਦੇ ਡਾਕਟਰ ਸਾਹਿਬਾਨ ਮੈਨੂੰ ਵੀ ਬੁਲਾਉਂਦੇ ਰਹਿੰਦੇ ਆ ਉੱਥੇ ਲੈਕਚਰ ਲਾਉਣ ਦੇ ਲਈ।
ਹਾਂਜੀ
ਅਤੇ ਪਰ ਜੇਕਰ ਤੁਹਾਡੇ ਕੋਲ ਉਹ ਸਮਾਂ ਨਹੀਂ ਹੈਗਾ ਉਸ ਟਾਈਮ ਦੇ ਉੱਤੇ ਉੱਥੇ ਟ੍ਰੇਨਿੰਗ ਕਰਨ ਦਾ, ਤੁਸੀਂ ਮੇਰੇ ਨਾਲ ਵੀ ਸੰਪਰਕ ਕਰ ਸਕਦੇ ਹੋ। ਮੇਰੇ ਕੋਲ ਰਹਿ ਕੇ ਜਾਂ ਮੇਰੇ ਫਾਰਮ ਦੇ ਉੱਪਰ ਆ ਕੇ ਤੁਸੀਂ ਟ੍ਰੇਨਿੰਗ ਲੈ ਸਕਦੇ ਹੋ, ਚਾਹੇ ਮਧੂਮੱਖੀ ਪਾਲਣ ਦੀ ਹੋਵੇ ਜਾਂ ਆਪਣੇ ਪੋਲਟਰੀ ਫਾਰਮ ਦੀ ਹੋਵੇ ਜਾਂ ਕੋਈ ਔਰਗੈਨਿਕ ਖੇਤੀ ਦੀ ਹੋਵੇ। ਪਲੱਸ ਨਾਲ ਇਹ ਹੈ ਵੀ ਜੇਕਰ ਕੋਈ ਨਵਾਂ ਬੰਦਾ ਕੰਮ ਕਰਨਾ ਚਾਹੁੰਦਾ ਮਧੂਮੱਖੀ ਪਾਲਣ ਦਾ, ਤਾਂ ਅਸੀਂ ਜਿਹੜਾ ਬਾਗਬਾਨੀ ਵਿਭਾਗ ਵੱਲੋਂ 80,000 ਰੁਪਇਆ ਬਾਗ ਜਿਹੜੀ ਸਬਸਿਡੀ ਦਿੱਤੀ ਜਾਂਦੀ ਹੈ ਇੱਕ ਕਿਸਾਨ ਲਈ।
ਹਾਂਜੀ।
ਤਾਂ 2 ਲੱਖ ਰੁਪਏ ਦੀ ਜੇਕਰ ਉਹ ਮੱਖੀ ਖਰੀਦਦਾ, 50 ਬਕਸੇ ਸਮੇਤ ਮੱਖੀਆਂ ਉਹਨੂੰ ਮਿਲ ਜਾਂਦੇ ਆ। 1,20,000 ਰੁਪਏ ਉਹਨੇ ਕੋਲੋਂ ਲਾਉਣਾ ਗਾ, 80,000 ਰੁਪਏ ਉਹਨੂੰ ਬਾਗਬਾਨੀ ਡਿਪਾਰਟਮੈਂਟ ਨੇ ਦੇ ਦੇਣਾ। ਤਾਂ ਇਸ ਤਰੀਕੇ ਨਾਲ ਜਿਹੜੀ ਗੌਰਮੈਂਟ ਆ ਇਸ ਕਿੱਤੇ ਨੂੰ ਬਹੁਤ ਵਧਾਵਾ ਦੇ ਰਹੀ ਹੈ ਅਤੇ ਸਾਡੇ ਕਿਸਾਨ ਸਾਥੀਆਂ ਨੂੰ, ਨੌਜਵਾਨਾਂ ਨੂੰ ਆਪਣੇ ਸਹਾਇਕ ਕਿੱਤਿਆਂ ਦੇ ਵੱਲ ਆ ਕੇ ਹੌਲੀ ਹੌਲੀ ਇਹਨਾਂ ਨੂੰ ਆਪਣਾ ਪਰਸਨਲ ਜਿਹੜਾ ਮਤਲਬ ਮੇਨ ਕਿੱਤਾ ਬਣਾਉਣਾ ਚਾਹੀਦਾ, ਕਿਉਂਕਿ ਜਦੋਂ ਅਸੀਂ ਕੰਮ ਸ਼ੁਰੂ ਕਰਿਆ ਸੀ, ਅਸੀਂ ਵੀ ਇੱਕ ਸਹਾਇਕ ਕਿੱਤੇ ਦੇ ਰੂਪ 'ਚ ਕਰਿਆ ਸੀ, ਪਰ ਅੱਜ ਸਾਡਾ ਇਹ ਇੱਕ ਸੰਪੂਰਨ ਕਿੱਤਾ ਬਣ ਚੁੱਕਿਆ ਅਤੇ ਅਸੀਂ ਇਹਦੇ ਨਾਲ ਹੋਰ ਨਾਲ ਲੱਗਦੇ ਸਹਾਇਕ ਕਿੱਤੇ ਬਣਾ ਰਹੇ ਹੈਗੇ।
ਬਿਲਕੁਲ।
ਅਤੇ ਨਵੇਂ ਜਿਹੜੇ ਨੌਜਵਾਨ ਨੇ ਉਹਨਾਂ ਨੂੰ ਬਾਹਰ ਦੀ ਜਿਹੜੀ ਲਾਲਸਾ ਛੱਡ ਕੇ ਅਤੇ ਇੱਥੇ ਹੀ ਰਹਿ ਕੇ ਕੰਮ ਕਰਨਾ ਚਾਹੀਦਾ ਹੈਗਾ।
ਹਾਂਜੀ।
ਅਤੇ ਕਿਉਂਕਿ ਮੇਰੇ ਕੋਲ ਜੇ ਤੁਸੀਂ ਦੇਖੋ ਤਾਂ ਮੇਰੇ ਕੋਲ 2.5 ਏਕੜ ਦੀ ਖੇਤੀ ਹੈ ਅਤੇ ਅੱਜ ਵਾਹਿਗੁਰੂ ਦੀ ਕਿਰਪਾ ਦੇ ਨਾਲ ਜਿਹੜੀ ਮੇਰੀ ਟਰਨ ਓਵਰ ਹੈ 1 ਕਰੋੜ 25 ਲੱਖ ਦੀ ਹੈ ਜੀ।
ਬਿਲਕੁਲ।
ਤਾਂ 3 ਬਕਸਿਆਂ ਤੋਂ ਸ਼ੁਰੂ ਹੋ ਕੇ ਅਤੇ ਮੈਂ ਇੱਥੋਂ ਤੱਕ ਆਇਆ। ਤਾਂ ਮੈਂ ਚਾਹੁੰਦਾ ਵੀ ਅੱਜ ਕੱਲ੍ਹ ਹਰ ਇੱਕ ਹੀ ਕਿਸਾਨ ਹੈ ਜਿਹੜਾ, ਹਰ ਇੱਕ ਨੌਜਵਾਨ ਹੈ, ਉਹ ਪੜ੍ਹਿਆ ਲਿਖਿਆ ਸਮਝਦਾਰ ਹੈ, ਸਾਡੇ ਨਾਲ ਤਾਂ ਸਾਰੇ ਜ਼ਿਆਦਾ ਪੜ੍ਹੇ ਹੈ, ਕਿਉਂਕਿ ਪਲੱਸ 2 ਦੀ ਪੜ੍ਹਾਈ ਅੱਜ ਕੱਲ੍ਹ ਅਨਪੜ੍ਹਾਂ ਦੇ ਬਰਾਬਰ ਹੈ।
ਹਾਂਜੀ। ਹੂੰ ਹੂੰ।
ਤਾਂ ਹੁਣ ਦੇ ਮੁੰਡੇ ਕੁੜੀਆਂ ਇਹਨਾਂ ਕਿੱਤਿਆਂ ਵੱਲ ਆ ਕੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਇੱਕ ਵਧੀਆ ਇੰਪਾਇਰ ਖੜ੍ਹਾ ਕਰ ਸਕਦੇ ਆ ਅਤੇ ਉਹਨਾਂ ਨੂੰ ਕਿਸੇ ਨੌਕਰੀ ਵੱਲ ਝਾਕਣ ਦੀ ਲੋੜ ਨਹੀਂ ਪੈਣੀ ਜੀ।
ਜਿੱਦਾਂ ਕਿ ਤੁਸੀਂ ਦੱਸਿਆ ਤੁਹਾਡੇ ਕੋਲ ਆਪਣੀ ਖੇਤੀ 2.5 ਏਕੜ ਆ ਜੀ।
ਜੀ।
ਆ ਦੇਖੋ ਕਿਸਾਨ ਭਰਾਓ, ਬਾਈ ਕੋਲੇ 2.5 ਏਕੜ ਪੈਲੀ ਆ ਤੇ ਉਹਦੇ ਲਈ ਇਹਨੇ ਆਪਣੀ ਜਿਹੜੀ ਟਰਨ ਓਵਰ ਦੱਸੀ ਹੈ, ਤੁਸੀਂ ਦੱਸੀ ਆਪਣੀ ਟਰਨ ਓਵਰ 1 ਕਰੋੜ 25 ਲੱਖ।
1 ਕਰੋੜ 25 ਲੱਖ ਜੀ।
ਬਹੁਤ ਕੁਝ ਸਿੱਖਣ ਨੂੰ ਮਿਲਦਾ ਇਹਨਾਂ ਭਰਾਵਾਂ ਤੋਂ, ਹਨਾ। ਤੇ ਜੇਕਰ ਬਾਈ ਜੀ ਨੇ ਜਿਵੇਂ ਦੱਸਿਆ ਵੀ ਕ੍ਰਿਸ਼ੀ ਵਿਗਿਆਨ ਕੇਂਦਰ ਹੈਗਾ ਨਾ, ਬਹੁਤ ਵਧੀਆ ਰਸਤਾ ਹੈਗਾ ਨਵੇਂ ਮੁੰਡਿਆਂ ਵਾਸਤੇ ਉੱਥੇ ਟ੍ਰੇਨਿੰਗ ਵਾਸਤੇ, ਪਰ ਇੱਥੇ ਬਾਈ ਕੋਲ ਐਕਸਪੈਰੀਮੈਂਟ ਵੀ ਆਪਾਂ ਕਰਕੇ ਕਰ ਸਕਦੇ ਹਾਂ ਨਾ ਵੀ ਕਿੱਦਾਂ ਹੁੰਦਾ।
ਜੀ ਬਿਲਕੁਲ,
ਚਲੋ ਉੱਥੇ ਟ੍ਰੇਨਿੰਗ ਮਿਲਦੀ ਹੈ, ਸਿਖਲਾਈ ਮਿਲਦੀ ਹੈ, ਬਹੁਤ ਵਧੀਆ ਗੱਲ ਆ ਪੰਜਾਬ ਸਰਕਾਰ ਦਾ, ਸਰਦਾਰ ਭਗਵੰਤ ਸਿੰਘ ਮਾਨ ਦਾ, ਵੀ ਉਹਨਾਂ ਨੇ ਇਹ ਜਿਹੜੇ ਆਪਣੇ ਰਾਹ ਖੋਲ੍ਹੇ ਆ ਨਵੇਂ ਮੁੰਡਿਆਂ ਵਾਸਤੇ। ਪਰ ਇੱਥੇ ਤਾਂ ਤੁਸੀਂ ਐਕਸਪੈਰੀਮੈਂਟ ਕੀਤਾ ਵੀ ਹੈ ਤੇ ਅੱਗੇ ਤੁਸੀਂ ਕਰਵਾ ਵੀ ਦੋਗੇ ਹਨਾ।
ਕਰਵਾ ਵੀ ਰਹੇ। ਹਾਂਜੀ ਬਿਲਕੁਲ। ਜਿਸ ਤਰ੍ਹਾਂ ਅੱਜ ਹੁਣ ਤੁਹਾਡੇ ਆਪਣੇ ਸਾਹਮਣੇ ਸੀਗੇ ਬ੍ਰਿਗੇਡੀਅਰ ਸਾਹਿਬ ਆਏ ਸੀਗੇ।
ਤੇ ਹਾਂ, ਇਹ ਆਪਾਂ ਅਸੀਂ ਦੇਖੇ ਉਹ NDRF ਦੀ ਸੋਰੀ ਟੀਮ ਵੀ ਇੱਥੇ ਪਹੁੰਚੀ ਸੀ, ਤੁਹਾਡੇ ਕੋਲ ਵਿਜ਼ਿਟ ਕੀਤਾ ਸੀ ਹਨਾ।
ਹਾਂਜੀ ਹਾਂਜੀ।
ਉਹ ਕਿੱਦਾਂ ਆਏ ਸੀ ਅੱਜ ਵੀਰ?
ਉਹਨਾਂ ਇਸ ਤਰ੍ਹਾਂ ਸੀਗਾ ਜੀ ਆਪਣਾ ਜਿਹੜੇ NDRF ਦੀ ਟੀਮ ਹੈਗੀ, ਜਿਹੜੀ ਜਦੋਂ ਵੀ ਕੋਈ ਕੁਦਰਤੀ ਆਫਤ ਆਉਂਦੀ ਹੈ ਕਿੱਦਾਂ, ਉਦੋਂ ਇਹਨਾਂ ਦੀ ਹੈਲਪ ਲੈਤੀ ਜਾਂਦੀ ਹੈ ਅਤੇ ਆਰਮੀ ਦੇ ਵਿੱਚ।
ਹਾਂਜੀ। ਓਕੇ। ਹਾਂਜੀ।
ਤਾਂ ਉਹਨਾਂ ਨੂੰ ਇੱਕ ਯੂਨਿਟ ਪਾਸ ਹੋਇਆ ਮਧੂ ਮੱਖੀ ਪਾਲਣ ਦਾ ਕਿ ਤੁਸੀਂ ਕੈਂਪ ਦੇ ਵਿੱਚ ਮਧੂ ਮੱਖੀ ਪਾਲਣ ਕਰਨਾ ਹੈਗਾ ਅਤੇ ਨਾਲ ਜਿਹੜੇ ਤੁਹਾਡੇ ਨਾਲ ਜਿਹੜੇ ਜਵਾਨ ਜੁੜੇ ਹੋਏ ਨੇ, ਉਹਨਾਂ ਜਵਾਨਾਂ ਨੂੰ ਤੁਸੀਂ ਸਾਰਿਆਂ ਨੂੰ ਸਿਖਲਾਈ ਦੇਣੀ ਹੈ ਅਤੇ ਉਹਨਾਂ ਨੂੰ ਮਧੂ ਮੱਖੀ ਦਾ ਜਿਹੜਾ ਸਾਡੇ ਸ੍ਰਿਸ਼ਟੀ ਦੇ ਵਿੱਚ ਕੀ ਰੋਲ ਆ, ਉਹਦੇ ਤੋਂ ਜਾਣੂ ਕਰਾਉਣਾ।
ਹਾਂਜੀ।
ਨਾਲ ਜਿਹੜਾ ਕੁਦਰਤੀ ਸ਼ਹਿਦ ਆ, ਤੁਸੀਂ ਅੱਜ ਕੱਲ੍ਹ ਜਿਹੜੀਆਂ ਬ੍ਰਾਂਡਡ ਕੰਪਨੀਆਂ ਨੇ ਉਹਨਾਂ ਦੀ ਬਜਾਏ ਤੁਸੀਂ ਜਵਾਨਾਂ ਨੂੰ ਜਿਹੜਾ ਉੱਥੇ ਆਪਣਾ ਪੈਦਾ ਕਰਕੇ ਉਹਨਾਂ ਨੂੰ ਖਿਲਾਉਣਾ। ਤਾਂ ਉਹਨਾਂ ਨੇ 100 ਬਕਸਾ ਜਿਹੜਾ ਖਰੀਦ ਕੇ ਬਠਿੰਡਾ ਕੈਂਟ ਦੇ ਵਿੱਚ ਰੱਖਣਾ ਗਾ। ਤਾਂ ਉਹ ਇਸ ਲਈ ਆਏ ਸੀਗੇ, ਉਹ ਟ੍ਰੇਨਿੰਗ ਲੈਣ ਦੇ ਲਈ ਪਹੁੰਚੇ ਸੀ ਆਪਣੇ ਕੋਲੇ ਅਤੇ ਉਹਨਾਂ ਨਾਲ ਜਿਹੜੀ ਮੀਟਿੰਗ ਰਹੀ ਬਹੁਤ ਵਧੀਆ ਰਹੀ ਅਤੇ ਆਉਣ ਵਾਲੇ ਟਾਈਮ ਦੇ ਵਿੱਚ ਆਪਾਂ ਉਹਨਾਂ ਨੂੰ ਜਿਹੜਾ 100 ਬਕਸਾ ਸਪਲਾਈ ਦੇ ਕੇ ਉੱਥੇ ਉਹਨਾਂ ਦਾ ਮਧੂ ਮੱਖੀ ਪਾਲਣ ਦਾ ਯੂਨਿਟ ਜਿਹੜਾ ਸਥਾਪਿਤ ਕਰਨਾ ਜੀ।
ਬਿਲਕੁਲ। ਅੱਛਾ, ਆਹ ਬਕਸੇ ਬਾਈ ਜੀ ਤੁਸੀਂ ਤਿਆਰ ਕਰਦੇ ਹੋ ਆਪਣੇ ਇੱਥੇ ਹੈਂ?
ਜੀ ਅਸੀਂ ਵੀਰ ਜੀ ਹੋਰਟੀਕਲਚਰ ਡਿਪਾਰਟਮੈਂਟ ਦੇ ਨਾਲ ਜਿਹੜਾ ਸਾਡਾ ਟਾਈ ਅਪ ਹੈਗਾ, ਅਸੀਂ ਸਾਡੀ ਫਰਮ ਬਾਗਬਾਨੀ ਵਿਭਾਗ ਦੇ ਅੰਡਰ ਰਜਿਸਟਰ ਹੈਗੀ। ਤਾਂ ਅਸੀਂ ਜਿਹੜੇ ਬਕਸੇ ਹੈਗੇ ਇੱਥੇ ਆਪਣੀ ਫਰਮ ਦੇ ਉੱਤੇ ਤਿਆਰ ਕਰਦੇ ਹਾਂ। ਤਾਂ ਜਦੋਂ ਵੀ ਕੋਈ ਵੀਰ ਨਵਾਂ ਕਿਸਾਨ ਸਾਥੀ ਸਾਡਾ ਮਧੂ ਮੱਖੀਆਂ ਦੇ ਬਕਸੇ ਖਰੀਦਣਾ ਚਾਹੁੰਦਾ, ਉਹ ਸਾਡੇ ਨਾਲ ਸੰਪਰਕ ਕਰ ਸਕਦਾ। ਇਸ ਤਰੀਕੇ ਨਾਲ ਜਿਵੇਂ ਨੈਸ਼ਨਲ ਹੋਰਟੀਕਲਚਰ ਮਿਸ਼ਨ ਬਠਿੰਡਾ, ਤਾਂ ਉਹਨਾਂ ਦਾ ਜਿਹੜਾ ਫਾਈਲ ਨੰਬਰ ਹੁੰਦਾ, ਜਿਵੇਂ ਕਿਸੇ ਵੀਰ ਦਾ ਇਹ 11 ਗਾ, ਤਾਂ ਇਹਨਾਂ ਦਾ ਇਹ ਉੱਪਰ ਇਹਦੇ ਬਕਸਿਆਂ ਦੇ ਉੱਪਰ ਉਹ ਨੰਬਰ ਖੋਦਿਆ ਜਾਂਦਾ ਅਤੇ ਸਾਲ 2000 ਜਿਹੜਾ 25 24 25 ਉਹਦੇ ਉੱਪਰ ਦੂਜੀ ਸਾਈਡ ਲਿਖਿਆ ਜਾਊਗਾ।
ਹਾਂਜੀ।
ਤਾਂ ਇਸ ਤਰੀਕੇ ਨਾਲ ਜਿਹੜੇ ਬਕਸੇ ਹੈਗੇ ਡਿਪਾਰਟਮੈਂਟ ਉਹ ਸਪਲਾਈ ਕਰਾਉਂਦਾ ਹੈਗਾ। ਤਾਂ ਜੇਕਰ ਕੋਈ ਕਿਸਾਨ ਸਾਥੀ ਸਾਡਾ ਇਹ ਚੀਜ਼ ਖਰੀਦਣੀ ਚਾਹੁੰਦਾ, ਕੰਮ ਕਰਨਾ ਚਾਹੁੰਦਾ, ਤਾਂ ਅਸੀਂ ਉਹਨਾਂ ਨੂੰ ਟ੍ਰੇਨਿੰਗ ਵੀ ਦੇਵਾਂਗੇ, ਨਾਲ ਉਹਨਾਂ ਨੂੰ ਇਹ ਜਿਹੜੀ 80,000 ਰੁਪਈਆ ਸਬਸਿਡੀ ਉਹ ਵੀ ਮੁਹੱਈਆ ਕਰਵਾਵਾਂਗੇ।
ਅੱਛਾ, ਤੇ ਇਹ ਬਾਲਟੀਆਂ ਦੇ ਵਿੱਚ ਆਪਾਂ ਸ਼ਹਿਦ ਹੀ ਇਹਦੇ ਵਿੱਚ ਵੀ ਜੀ?
ਹਾਂਜੀ, ਇਹਨਾਂ ਦੇ ਵਿੱਚ ਵਰਾਇਟੀ ਵਾਈਜ਼ ਅਲੱਗ-ਅਲੱਗ ਸ਼ਹਿਦ ਰੱਖਿਆ ਹੋਇਆ ਜੀ। ਜਿਸ ਤਰ੍ਹਾਂ ਮੰਨ ਲਓ ਲੀਚੀ ਦਾ ਅਲੱਗ ਹੈਗਾ, ਬੇਰੀ ਦਾ ਅਲੱਗ ਆ, ਸਫੈਦੇ ਦਾ ਅਲੱਗ ਹੈਗਾ, ਟਾਹਲੀ ਦਾ ਅਲੱਗ ਰੱਖਿਆ ਹੋਇਆ ਹੈਗਾ ਅਤੇ ਅਜਵਾਇਣ ਦਾ ਅਲੱਗ ਰੱਖਿਆ ਹੋਇਆ।
ਹਾਂਜੀ। ਹਾਂਜੀ।
ਕਿਉਂਕਿ ਸਾਡਾ ਜਿਹੜਾ ਪ੍ਰੋਸੈਸਿੰਗ ਯੂਨਿਟ ਲੱਗਿਆ ਹੋਇਆ, ਅਸੀਂ ਆਪਦੇ ਯੂਨਿਟ ਦੇ ਉੱਤੇ ਜਿਹੜੀ ਪੈਕਿੰਗ ਕਰਦੇ ਹਾਂ ਅਤੇ ਉਹਦੇ ਵਿੱਚ ਅਸੀਂ ਅਲੱਗ-ਅਲੱਗ ਮਤਲਬ ਫਲੇਵਰ ਜਿਹੜੇ ਇਹ ਪੈਕ ਕਰਦੇ ਹਾਂ।
ਅੱਛਾ। ਹਾਂਜੀ।
ਕਿਉਂਕਿ ਅਕਸਰ ਤੁਸੀਂ ਦੇਖਿਆ ਹੋਣਾ ਜਿਹੜੀਆਂ ਬ੍ਰਾਂਡਡ ਕੰਪਨੀਆਂ ਨੇ, ਉਹਨਾਂ ਦੇ ਵਿੱਚ ਮਿਕਸਿੰਗ ਹੋਣ ਕਰਕੇ ਚਾਹੇ ਤੁਸੀਂ 10-15 ਕੰਪਨੀਆਂ ਦਾ ਜਿਹੜਾ ਸ਼ਹਿਦ ਚੱਕੋ, ਉਹਦਾ ਜਿਹੜਾ ਸਵਾਦ ਹੈ ਇੱਕੋ ਹੀ ਆਊਗਾ, ਖੁਸ਼ਬੂ ਇੱਕੋ ਹੀ ਹੋਊਗੀ।
ਹਾਂਜੀ। ਹੂੰ ਹੂੰ। ਹੂੰ।
ਪਰ ਹਾਲਾਂਕਿ ਹੁੰਦਾ ਇਸ ਦੇ ਉਲਟ ਹੈ, ਜਿਹੜੇ ਵੀ ਫੁੱਲ ਤੋਂ ਮੱਖੀ ਨੇ ਸ਼ਹਿਦ ਤਿਆਰ ਕੀਤਾ ਤਾਂ ਉਹਦੇ ਜਦੋਂ ਵੀ ਤੁਸੀਂ ਉਹ ਸੀਸੀ ਖੋਲ੍ਹੋਗੇ ਤਾਂ ਉਹਦੇ ਵਿੱਚ ਉਸ ਫੁੱਲ ਦੀ ਖੁਸ਼ਬੂ ਆਊਗੀ।
ਹਾਂਜੀ। ਹੂੰ ਹੂੰ।
ਜਿਸ ਤਰ੍ਹਾਂ ਹੁਣ ਲੀਚੀ ਦਾ ਆਪਾਂ ਸ਼ੀਸ਼ੀ ਖੋਲਾਂਗੇ ਤਾਂ ਖੁਸ਼ਬੂ ਆ ਜਿਹੜੀ ਲੀਚੀ ਦੀ ਆਊਗੀ, ਉਹਨੂੰ ਖਾਣ ਦੇ ਵਿੱਚ ਟੇਸਟ ਵੀ ਜਿਹੜਾ ਲੀਚੀ ਵਰਗਾ ਹੀ ਆਊਗਾ।
ਹਾਂ ਹਾਂ, ਲੀਚੀ ਦੀ ਆਊਗੀ। ਅੱਛਾ, ਜਿੱਦਾਂ ਕਿ ਜਵੈਣ ਦਾ ਵੀ ਤੁਸੀਂ ਕਿਹਾ ਹਨਾ।
ਹਾਂਜੀ, ਅਜਵਾਇਣ ਦਾ ਵੀ ਹੈ। ਅਜਵਾਇਣ ਦਾ ਸ਼ਾਇਦ ਥੋੜ੍ਹਾ ਜਿਵੇਂ ਕੌੜੇਪਨ 'ਚ ਹੁੰਦਾ ਹੈਗਾ, ਤਾਂ ਕਾਲੇ ਰੰਗ ਦਾ ਹੁੰਦਾ ਹੈਗਾ।
ਅੱਛਾ।
ਅਲੱਗ-ਅਲੱਗ ਮਤਲਬ ਫੁੱਲਾਂ ਦੇ ਉੱਤੋਂ ਤਿਆਰ ਹੁੰਦਾ ਅਤੇ ਅਲੱਗ-ਅਲੱਗ ਕਲਰ ਆ ਸਭ ਦਾ ਅਤੇ ਅਲੱਗ-ਅਲੱਗ ਜਿਹੜਾ ਟੇਸਟ ਹੈ, ਅਲੱਗ-ਅਲੱਗ ਖੁਸ਼ਬੂ ਹੈਗੀ।
ਹਾਂਜੀ ਹਾਂਜੀ, ਇਹ ਵੀ ਹੁਣ ਜਿਵੇਂ ਤੁਸੀਂ ਜਾਣਕਾਰੀ ਦਿੱਤੀ ਵੀ ਜਿਹੜਾ ਜਵੈਣ ਦਾ ਸ਼ਹਿਦ ਆ ਵੀ ਇਹ ਕਾਲੇ ਰੰਗ ਦਾ ਹੁੰਦਾ ਗਾ।
ਹਾਂਜੀ।
ਹੁਣ ਸਾਨੂੰ ਤਾਂ ਪਤਾ ਨਹੀਂ, ਜੇ ਹੁਣ ਸਾਨੂੰ ਕੋਈ ਕਹੇ ਕਾਲਾ ਸ਼ਹਿਦ ਆ, ਅਸਲ ਤਾਂ ਫਿਰ ਗੁਣਾਕਾਰੀ ਚੀਜ਼ ਹੈ ਫਿਰ ਜਵੈਣ ਦਾ ਤਾਂ ਨਾ। ਹਾਂ।
ਹਾਂਜੀ, ਉਹ ਪ੍ਰੋਸੈਸਿੰਗ ਯੂਨਿਟ ਆਪਣਾ ਮਤਲਬ ਯੂਨਿਟ ਇੱਕ ਵਾਰੀ ਆਪਣਾ ਬੰਦ ਕੀਤਾ ਹੋਇਆ। ਇਹ ਆਪਣਾ ਜਿਹੜਾ ਪ੍ਰੋਸੈਸਿੰਗ ਯੂਨਿਟ ਲੱਗਿਆ ਹੋਇਆ ਜੀ, ਇੱਥੇ ਆਪਾਂ ਆਪਣਾ ਸ਼ਹਿਦ ਪ੍ਰੋਸੈਸ ਕਰਕੇ ਅਤੇ ਇੱਥੇ ਪੈਕਿੰਗ ਕਰਦੇ ਹਾਂ।
ਅੱਛਾ।
ਪੈਕਿੰਗ ਕਰਨ ਤੋਂ ਬਾਅਦ ਇਹ ਸਾਡੇ ਕੋਲੇ ਜਿਹੜਾ ਬਾਗਬਾਨੀ ਡਿਪਾਰਟਮੈਂਟ ਨੇ ਸਾਨੂੰ ਕੋਲਡ ਚੈਂਬਰ ਦਿੱਤਾ ਹੋਇਆ ਸਾਡਾ ਸ਼ਹਿਦ ਹੈ ਜਿਹੜਾ ਸਟੋਰ ਕਰਨ ਦੇ ਲਈ, ਤਾਂ ਇਹਦੇ ਵਿੱਚ ਜਿਹੜੀ 500-550 ਬਾਲਟੀ ਅਸੀਂ ਸਟੋਰ ਕਰ ਸਕਦੇ ਹਾਂ ਜੀ।
ਹਾਂਜੀ। ਓਕੇ।
ਹਾਂਜੀ।
ਜਿਹੜੀ ਹੈ ਜੀ, ਇਹ ਵੀ ਸ਼ਹਿਦ ਦੀ ਕੋਈ ਵੈਰਾਈਟੀ ਆ?
ਨਹੀਂ ਜੀ, ਇਹ ਪੋਲਨ ਹੁੰਦਾ ਜੀ ਆਪਣਾ ਹਰ ਇੱਕ ਫੁੱਲ ਦਾ ਜਿਹੜਾ ਮੇਲ ਫੀਮੇਲ ਹੁੰਦਾ ਗਾ, ਅਤੇ ਜਦੋਂ ਮਧੂਮੱਖੀਆਂ ਲੈ ਕੇ ਆਉਂਦੀਆਂ ਨੇ, ਮਤਲਬ ਫੁੱਲਾਂ ਦੇ ਉੱਪਰ ਸ਼ਹਿਦ ਇਕੱਠਾ ਕਰਦੀਆਂ, ਨਾਲ ਉਹ ਇਹ ਪੋਲਨ ਵੀ ਇਕੱਠਾ ਕਰਦੀਆਂ ਨੇ।
ਅੱਛਾ। ਹਾਂਜੀ। ਓਕੇ।
ਇਸ ਤਰੀਕੇ ਦਾਣੇਦਾਰ ਦੇ ਵਿੱਚ ਇਹ ਲੈ ਕੇ ਆਉਂਦੀਆਂ ਨੇ।
ਹਾਂਜੀ।
ਤਾਂ ਇਹ ਆਪਾਂ ਜਦੋਂ ਬਕਸੇ ਦੇ ਵਿੱਚ ਐਂਟਰ ਕਰਦੇ ਹਾਂ ਮੱਖੀ, ਉੱਥੇ ਆਪਾਂ ਕੜਿੱਕੀ ਲਾ ਦਿੰਦੇ ਹਾਂ।
ਅੱਛਾ।
ਇਹਨੂੰ ਪੋਲਨ ਟਰੈਪ ਕਹਿ ਦਿੰਦੇ ਆ।
ਹੂੰ।
ਮੱਖੀ ਜਦੋਂ ਇਹਦੇ ਵਿੱਚੋਂ ਕਾਲੀ ਫੱਟੀ ਦੇ ਵਿੱਚੋਂ ਐਂਟਰ ਕਰਦੀ ਹੈ ਤਾਂ ਜਿਹੜਾ ਪੋਲਣ ਆ ਇੱਥੇ ਬਾਹਰ ਹੀ ਗਿਰ ਜਾਂਦਾ ਉਹ।
ਅੱਛਾ।
ਜਦੋਂ ਇਹ ਬਾਹਰ ਗਿਰਦਾ ਗਾ ਤਾਂ ਇਹ ਟਰੇਅ ਦੇ ਵਿੱਚ ਇਕੱਠਾ ਹੁੰਦਾ, ਆਪਾਂ ਟਰੇਅ ਦੇ ਵਿੱਚ ਇਹਨੂੰ ਕੱਢ ਕੇ ਕਲੈਕਟ ਕਰਕੇ ਇਹਨੂੰ ਡਰਾਈ ਕਰਕੇ ਪੈਕਿੰਗ ਕਰਦੇ ਹਾਂ। ਤਾਂ ਜੇ ਇਹਨੂੰ ਆਪਾਂ ਖਾਣਾ ਗਾ ਤਾਂ ਡੇਲੀ ਦਾ ਇੱਕ ਚਮਚਾ ਆਪਾਂ ਖਾ ਸਕਦੇ ਹਾਂ।
ਹਾਂਜੀ।
ਹਾਈ ਪ੍ਰੋਟੀਨ ਹੁੰਦਾ ਇਹ, ਤਾਂ ਇੱਕ ਚਮਚਾ 3 ਆਂਡਿਆਂ ਦੇ ਬਰਾਬਰ ਪ੍ਰੋਟੀਨ ਦਿੰਦਾ ਆਪਾਂ ਨੂੰ।
ਅੱਛਾ।
ਹਾਂਜੀ, ਜਿੰਮ ਵਾਲੇ ਮੁੰਡੇ ਇਹਨੂੰ ਬਹੁਤ ਜ਼ਿਆਦਾ ਖਾਂਦੇ ਆ ਕਿਉਂਕਿ ਬਿਲਕੁਲ ਔਰਗੈਨਿਕ ਹੈ, ਸ਼ੁੱਧ ਚੀਜ਼ ਹੈਗੀ, ਕੋਈ ਮਿਲਾਵਟ ਨਹੀਂ, ਕੋਈ ਕੈਮੀਕਲ ਨਹੀਂ ਹੈਗਾ ਇਹ 'ਚ।
ਹਾਂਜੀ। ਤੇ ਆਪਣੇ ਨਿਆਣੇ ਸਿਆਣੇ ਕਿਸੇ ਨੂੰ ਦੇ ਸਕਦੇ ਆ ਨਾ?
ਹਾਂਜੀ ਹਾਂ, ਬਿਲਕੁਲ। ਅਸਥਮਾ ਦੇ ਪੇਸ਼ੈਂਟ ਨੂੰ ਇਹ ਦਿੱਤਾ ਜਾ ਸਕਦਾ ਹੈਗਾ, ਬਹੁਤ ਗੁਣਾਕਾਰੀ ਚੀਜ਼ ਹੈ ਉਹਨਾਂ ਦੇ ਲਈ ਇਹ।
ਹਾਂਜੀ। ਓਕੇ। ਤੇ ਇੱਕ ਬਾਈ ਜੀ, ਤੁਹਾਡਾ ਤਾਂ ਮਤਲਬ ਕੰਮ ਹੀ ਇੱਦਾਂ ਦਾ, ਤੁਹਾਨੂੰ ਫਾਰਮ ਛੱਡ ਕੇ ਕਈ ਵਾਰੀ ਦੂਰ ਦੁਰਾਡੇ ਵੀ ਜਾਣਾ ਪੈਂਦਾ, ਅਤੇ ਉਸ ਤੋਂ ਬਾਅਦ ਫਿਰ ਇਹ ਤੁਹਾਡਾ ਜਿਹੜਾ ਫਾਰਮ ਆ ਕੌਣ ਦੇਖਦਾ?
ਇੱਥੇ ਮੇਰੇ ਜਾਣ ਤੋਂ ਬਾਅਦ ਕਿਵੇਂ ਹੁਣ ਆਪਣਾ ਸ਼ਹਿਦ ਦਾ ਕੰਮ ਆ ਜੀ, ਸਾਨੂੰ ਮੱਖੀਆਂ ਲੈ ਕੇ ਦੂਰ ਜਾਣਾ ਪੈਂਦਾ, ਕਈ ਵਾਰੀ ਹਫ਼ਤਾ ਹਫ਼ਤਾ 10-10 ਦਿਨ ਨਹੀਂ ਮੁੜਿਆ ਜਾਂਦਾ।
ਹਾਂਜੀ। ਬਿਲਕੁਲ।
ਤਾਂ ਉਹਦੇ ਵਿੱਚ ਮੇਰੇ ਪਾਪਾ ਜੀ ਅਤੇ ਮੇਰੇ ਮਿਸਿਜ ਹਰਮੀਤ ਕੌਰ, ਇਹ ਜਿਹੜੀ ਪਿੱਛੋਂ ਜਿਹੜੀ ਸਾਰੀ ਦੇਖਭਾਲ ਹੈਗੀ ਇਹ ਕਰਦੇ ਆ ਜੀ।
ਹਾਂਜੀ ਦੋਸਤੋ, ਜਿਵੇਂ ਬਾਈ ਨੇ ਦੱਸਿਆ ਵੀ ਉਦੋਂ ਬਾਅਦ ਇਹਨਾਂ ਦੇ ਮਿਸਿਸ ਅਤੇ ਇਹਨਾਂ ਦੇ ਫਾਦਰ ਸਾਹਿਬ ਦੇਖਦੇ ਆ। ਦੇਖੋ, ਅੱਜ ਦੇ ਟਾਈਮ ਦੇ ਵਿੱਚ ਲੇਡੀਜ਼ ਵੀ ਅੱਗੇ ਆ ਰਹੀ ਹੈ ਇਹਨਾਂ ਸਹਾਇਕ ਧੰਦਿਆਂ ਦੇ ਵਿੱਚ। ਹੁਣ ਤਾਂ ਇਹ ਮੇਨ ਧੰਦਾ ਹੀ ਕਹਿ ਸਕਦੇ ਹਾਂ ਆਪਾਂ, ਸਹਾਇਕ ਨਹੀਂ ਕਹਿ ਸਕਦੇ। ਹਾਂਜੀ ਭੈਣ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਤੁਹਾਨੂੰ ਇਸ ਕੰਮ ਦੇ ਵਿੱਚ ਕੋਈ ਦਿੱਕਤ ਜਦੋਂ ਵੀਰ ਜੀ ਬਾਹਰ ਚਲੇ ਜਾਂਦੇ ਆ ਜੀ ਕੋਈ?
ਨਹੀਂ ਜੀ, ਦਿੱਕਤ ਤਾਂ ਸਾਨੂੰ ਕੋਈ ਨਹੀਂ ਆਉਂਦੀ, ਸਾਨੂੰ ਸਾਰੀ ਜਾਣਕਾਰੀ ਹੈਗੀ ਹੈ ਨਾ, ਇਸ ਕਰਕੇ ਪਹਿਲਾਂ ਪਹਿਲਾਂ ਪ੍ਰੋਬਲਮ ਆਈ ਸੀ, ਹੁਣ ਨਹੀਂ ਕੋਈ ਪ੍ਰੋਬਲਮ ਹੈਗੀ ਜੀ।
ਹਾਂਜੀ।
ਹੁਣ ਤਾਂ ਅਸੀਂ ਚੰਗੀ ਤਰ੍ਹਾਂ ਸਾਰਾ ਕੰਮ ਸਾਂਭ ਲੈਂਦੇ ਇਹਨਾਂ ਦੇ ਜਾਣ ਪਿੱਛੋਂ ਜੀ।
ਬਾਕੀ ਤੁਹਾਡੇ ਨਾਲ ਇੱਥੋਂ ਦਾ ਸਟਾਫ ਵੀ ਜਿਹੜਾ ਇੱਥੇ ਫਾਰਮ ਦੇ ਵਿੱਚ ਕੰਮ ਕਰਦਾ, ਉਹ ਵੀ ਹੈਲਪ ਕਰਦਾ।
ਹਾਂਜੀ ਹਾਂਜੀ, ਹੈਲਪ ਕਰਦੇ।
ਬਾਕੀ ਤੁਹਾਡੇ ਫਾਦਰ ਸਾਹਿਬ ਹੈਗੇ, ਤੁਸੀਂ ਹੈਗੇ ਹੋ, ਰਲ ਮਿਲ ਕੇ ਮਤਲਬ ਕਿ ਤੁਸੀਂ ਇਹ ਮੁਕਾਮ ਹਾਸਲ ਕਰਿਆ ਨਾ, ਜੋ ਕਿ ਅੱਜ ਦੇ ਟਾਈਮ ਵਿੱਚ ਸਮੇਂ ਦੀ ਜ਼ਰੂਰਤ ਆ ਵਾ।
ਹਾਂਜੀ।
ਕਿਉਂ ਆਪਾਂ ਬਾਹਰ ਜਾ ਰਹੇ ਹਾਂ, ਬਾਹਰ ਭੱਜ ਰਹੇ ਹਾਂ, ਉੱਥੇ ਵੀ ਇਹੀ ਕੁਛ ਆ ਵੀ ਜਿੰਨੇ ਜੀਅ ਆ, ਜੋ ਉਨੇ ਕੰਮ ਕਰਨਗੇ ਤਾਂ ਇਨਕਮ ਦਾ ਜਿਹੜਾ ਸਾਧਨ ਆ ਚੰਗਾ ਹੋਊਗਾ ਨਾ।
ਹਾਂਜੀ।
ਹਾਂਜੀ।
ਅਤੇ ਉਹ ਤੁਸੀਂ ਇੱਥੇ ਪੰਜਾਬ 'ਚ ਰਹਿ ਕੇ ਆਪਣਾ ਤੁੰਗਵਾਲੀ ਵਿੱਚ ਰਹਿ ਕੇ ਤੁਸੀਂ ਸਾਬਤ ਕਰਤੀ ਇਹ ਚੀਜ਼, ਹੈ ਨਾ?
ਹਾਂਜੀ।
ਬਿਲਕੁਲ ਜੀ, ਇਹ ਤਾਂ ਮਿਹਨਤ ਜਿਹੜੀ ਕਰਨੀ ਚਾਹੀਦੀ ਹੈਗੀ, ਬੰਦੇ ਨੂੰ ਕਦੇ ਵੀ ਹਿੰਮਤ ਨਹੀਂ ਹਾਰਨੀ ਚਾਹੀਦੀ।
ਹਾਂਜੀ।
ਮੈਂ ਤੁਹਾਨੂੰ ਆਪਣਾ ਦੱਸਦਾ ਵੀਰ ਜੀ ਵੀ ਪਿਛਲੇ ਸਮੇਂ ਦੇ ਵਿੱਚ ਇੱਕ ਟਾਈਮ ਇਹੋ ਜਿਹਾ ਆਇਆ ਸੀਗਾ ਕਿ ਆਪਣੇ ਕੋਲ 1100 ਬਕਸਾ ਸੀਗਾ ਅਤੇ ਉਹ ਸਾਰੇ ਦਾ ਸਾਰਾ ਹੀ ਪਾਣੀ ਦੇ ਵਿੱਚ ਰੁੜ ਗਿਆ ਸੀ, ਅੱਜ ਤੋਂ 3 ਸਾਲ ਪਹਿਲਾਂ ਹੜ੍ਹਾਂ ਦੇ ਵਿੱਚ।
ਹਾਂਜੀ। ਅੱਛਾ।
ਪਰ ਉਦੋਂ ਮਨ ਦੇ ਵਿੱਚ ਇੱਕੋ ਖਿਆਲ ਆਇਆ ਸੀ ਵੀ ਜਦੋਂ ਪਹਿਲਾਂ ਤਿੰਨ ਬਕਸਿਆਂ ਤੋਂ 1100 ਤੱਕ ਆ ਗਏ ਸੀ ਅਤੇ ਅੱਜ ਤਾਂ ਆਪਣੇ ਕੋਲ ਬਹੁਤ ਕੁਛ ਹੈਗਾ, ਤਾਂ ਆਪਾਂ ਦੁਬਾਰਾ ਤੋਂ ਸਟਾਰਟ ਕੀਤਾ ਕੰਮ ਅਤੇ ਉਸ ਚੀਜ਼ ਨੂੰ ਆਪਾਂ ਅਪ ਲੈ ਕੇ ਗਏ, ਫਿਰ ਆਪਾਂ ਅੱਜ ਦੀ ਘੜੀ ਦੇ ਵਿੱਚ 1500-1600 ਬਕਸੇ 'ਤੇ ਜਿਹੜਾ ਕੰਮ ਕਰੀ ਜਾਂਦੇ ਹਾਂ।
ਹਾਂਜੀ। ਬਿਲਕੁਲ। ਹਾਂਜੀ। ਇਹਦੀ ਵੀ ਜਿਵੇਂ ਤੁਹਾਡਾ 1100 ਤੁਸੀਂ ਦੱਸ ਰਹੇ ਹੋ ਵੀ ਪਾਣੀ ਦੇ ਵਿੱਚ ਚਲਾ ਗਿਆ, ਹੈ ਨਾ, ਇਹਦੇ ਲਈ ਕੋਈ ਇੰਸ਼ੋਰੈਂਸ ਵਗੈਰਾ ਨਹੀਂ ਕੁਛ ਇੱਦਾਂ ਦਾ?
ਹਾਂਜੀ। ਨਹੀਂ, ਇਹਦੇ 'ਚ ਜਿਹੜੇ ਨਵੇਂ ਕਿਸਾਨ ਕੰਮ ਕਰਦੇ ਆ, ਜਦੋਂ ਵੀ ਆਪਣਾ ਉਹ ਲੋਨ ਕਰਾਉਂਦੇ ਆ, ਉਦੋਂ ਉਹਨਾਂ ਦਾ ਬੀਮਾ ਹੁੰਦਾ ਗਾ।
ਹਾਂਜੀ।
ਪਰ ਜਿਹੜੇ ਲੋਨ ਤੋਂ ਅਲੱਗ ਆਪਾਂ ਆਪਣਾ ਕੰਮ ਕਰ ਰਹੇ ਹੈਗੇ, ਉਦੋਂ ਉਹਦੇ ਵਿੱਚ ਬੀਮਾ ਕੰਪਨੀਆਂ ਜਿਹੜਾ ਬੀਮਾ ਨਹੀਂ ਕਰਦੀਆਂ।
ਅੱਛਾ।
ਹਾਂਜੀ।
ਜਿਵੇਂ ਤੁਸੀਂ ਦੱਸਿਆ ਵੀ 2003 ਤੋਂ ਲੈ ਕੇ ਤੁਸੀਂ ਤਿੰਨ ਬਕਸਿਆਂ ਤੋਂ ਸਟਾਰਟ ਕਰਿਆ, ਹੈ ਨਾ, ਅਤੇ ਬਾਬੇ ਦੀ ਮਿਹਰ ਨਾਲ ਅੱਜ ਤੁਹਾਡਾ ਬਕਸਾ ਹੋ ਗਿਆ ਟੋਟਲ 1500।
ਜੀ। 1500।
ਅਤੇ ਇੰਨਾ ਤੁਸੀਂ ਇੰਨੇ ਸਫ਼ਰ 2003 ਦੇ ਤੋਂ ਲੈ ਕੇ 2024 ਦੇ ਸਫ਼ਰ ਤੱਕ ਤੁਹਾਨੂੰ ਅੱਜ ਤੱਕ ਕੋਈ ਅਵਾਰਡ ਜਾਂ ਕੋਈ ਕਿਸੇ ਸਰਕਾਰ ਵੱਲੋਂ ਸਨਮਾਨਿਤ ਜਾਂ ਕਿਸੇ ਸੰਸਥਾ ਵੱਲੋਂ?
ਹਾਂਜੀ। ਜੀ, ਮੈਨੂੰ ਹੁਣ ਤੱਕ ਜਿਹੜਾ ਪੰਜਾਬ ਐਗਰੀਕਲਚਰ ਯੂਨੀਵਰਸਿਟੀ ਵੱਲੋਂ ਸਟੇਟ ਅਵਾਰਡ ਮਿਲਿਆ ਜੀ।
ਹਾਂਜੀ।
ਅਲੱਗ-ਅਲੱਗ ਟਾਈਮਾਂ ਦੇ ਉੱਤੇ, ਮਤਲਬ ਟੋਟਲ ਮੈਨੂੰ ਸਟੇਟ ਅਵਾਰਡ 4 ਵਾਰ ਮਿਲ ਚੁੱਕਿਆ ਅਤੇ ਪਲੱਸ ਜਿਹੜਾ ਨੈਸ਼ਨਲ ਅਵਾਰਡ ਮਿਲਿਆ ਜੀ ਇੱਕ, ਅਤੇ ਜੋ ਕਿ ਦਿੱਲੀ ਯੂਨੀਵਰਸਿਟੀ ਵੱਲੋਂ ਮੈਨੂੰ ਦਿੱਤਾ ਗਿਆ ਸੀਗਾ ਅਤੇ ਹੋਰ ਕਾਫੀ ਸੰਸਥਾਵਾਂ ਵੱਲੋਂ ਜਿਹੜਾ ਮਾਨ ਸਨਮਾਨ ਕੀਤਾ ਗਿਆ।
ਹਾਂਜੀ।
ਹੁਣ 15 ਅਗਸਤ ਦੇ ਉੱਤੇ ਆਪਣੇ ਕੁਲਤਾਰ ਸਿੰਘ ਸੰਧਵਾਂ ਜੀ, ਉਹਨਾਂ ਵੱਲੋਂ ਸਾਨੂੰ ਸਨਮਾਨਿਤ ਕੀਤਾ ਗਿਆ ਜੀ।
ਹਾਂਜੀ। ਚਲੋ ਬਹੁਤ ਵਧੀਆ ਜੀ, ਬਾਬਾ ਜੀ ਅੱਗੇ ਤਰੱਕੀ ਤੁਹਾਨੂੰ ਹੋਰ ਦੇਵੇ, ਵਧੀਆ ਤੁਹਾਡਾ ਫਾਰਮ ਚੱਲੇ, ਹੈ ਨਾ। ਅਤੇ
ਅਤੇ ਇੱਕ ਮੈਂ ਤੁਹਾਨੂੰ ਕਹਿਣਾ ਚਾਹੁੰਦਾ ਵੀ ਆਹ ਮੇਰੀ ਬੈਕ ਦੇ ਉੱਤੇ ਜਿਹੜੀ ਫੋਟੋ ਆ, ਤੁਸੀਂ ਇਹਨੂੰ ਜ਼ਰੂਰ ਕਵਰ ਕਰੋ।
ਹਾਂਜੀ। ਅੱਛਾ।
ਮੈਂ ਇਹਦੇ ਬਾਰੇ ਤੁਹਾਨੂੰ ਦੱਸਣਾ ਚਾਹੁੰਦਾ, ਇਹ ਮੇਰੇ ਪੜਦਾਦਾ ਜੀ ਆ ਸਾਹਿਬ ਸਿੰਘ ਜੀ, ਅਤੇ 1928 ਦੇ ਵਿੱਚ ਇਹ ਕੈਨੇਡਾ ਸੀਗੇ।
ਅੱਛਾ। ਅੱਛਾ, 1928 ਦੇ ਵਿੱਚ।
1928 'ਚ।
ਠੀਕ ਆ।
ਅਤੇ ਉਸ ਟਾਈਮ ਦੇ ਉੱਤੇ ਮੰਨ ਲਓ ਵੀ ਜਿਹੜੇ ਇਨਸਾਨ ਜਾਂ ਜਿਨ੍ਹਾਂ ਦੇ ਪਰਿਵਾਰਕ ਮੈਂਬਰ ਬਾਹਰ ਹੋਣ, ਅਤੇ ਅੱਜ ਸਾਰੀ ਹੋੜ ਜਿਹੜੀ ਬਾਹਰ ਨੂੰ ਲੱਗੀ ਹੋਈ ਹੈ, ਪਰ ਅਸੀਂ ਉਹ ਚੀਜ਼ ਨੂੰ ਨਾ ਅਪਣਾ ਕੇ ਅਤੇ ਅਸੀਂ ਆਪਣਾ ਇੱਥੇ ਰਹਿ ਕੇ ਕੰਮ ਕਰਨਾ ਜਿਹੜਾ ਪਸੰਦ ਕੀਤਾ।
ਹਾਂਜੀ। ਹਾਂਜੀ।
ਨਾਲ ਅਸੀਂ ਹੋਰ ਲੋਕਾਂ ਨੂੰ ਵੀ ਰੁਜ਼ਗਾਰ ਦੇ ਰਹੇ ਹਾਂ ਅਤੇ ਨਾਲ ਖੁਦ ਆਪਣਾ ਵੀ ਕੰਮ ਵਧੀਆ ਜਿਹੜਾ ਗੁਜ਼ਰ ਬਸਰ ਵਧੀਆ ਹੋ ਰਹੀ ਹੈ।
ਬਿਲਕੁਲ। ਦੇਖੋ ਕਿਸਾਨ ਭਰਾਵੋ, ਬਾਈ ਨੇ ਬਹੁਤ ਵਧੀਆ ਗੱਲ ਦੱਸੀ ਹੈ ਵੀ 1928 ਜਾਣੀ ਕਿ ਰੌਲੇ ਵੇਲੇ ਤੋਂ ਵੀ ਪਹਿਲਾਂ ਦੀਆਂ ਗੱਲਾਂ ਇਹ ਨਾ, ਤੇ ਇਹਨਾਂ ਲੋਕਾਂ ਲਈ ਤਾਂ ਅੱਜ ਤੋਂ ਕਿੰਨੇ ਟਾਈਮ ਪਹਿਲਾਂ ਰਾਹ ਖੁੱਲ੍ਹ ਗਏ ਸੀ ਕੈਨੇਡਾ ਜਾਣ ਵਾਸਤੇ, ਪਰ ਬਾਈ ਨੇ ਇੱਥੇ ਰਹਿ ਕੇ ਹੀ ਕੁਛ ਕਰਨ ਦਾ ਮਨ ਬਣਾਇਆ ਤੇ ਜੋ ਕਿ ਅੱਜ ਆਪਣੇ ਸਾਹਮਣੇ ਆ, ਹਨਾ।
ਪਹਿਲਾਂ ਦੀਆਂ ਗੱਲਾਂ ਜੀ, ਹਾਂਜੀ।
ਤੇ ਹੋਰ ਬਾਈ ਕੁਛ ਨਵੀਂ ਜਨਰੇਸ਼ਨ ਨੂੰ ਕੋਈ ਮੈਸੇਜ?
ਬਸ ਮੈਸੇਜ ਤਾਂ ਜੀ ਇਹੀ ਹੈ ਵੀ ਇੱਕ ਤਾਂ ਸਭ ਤੋਂ ਪਹਿਲਾ ਕੰਮ ਤਾਂ ਇਹ ਹੈ ਕਿ ਸਾਨੂੰ ਬਾਹਰ ਦੇ ਚੱਕਰਾਂ 'ਚ ਨਹੀਂ ਜ਼ਿਆਦਾ ਪੈਣਾ ਚਾਹੀਦਾ।
ਬਿਲਕੁਲ।
ਸਾਨੂੰ ਆਪਣਾ ਕਿੱਤਾ ਅਪਣਾਉਣਾ ਚਾਹੀਦਾ, ਆਪਣੇ ਕਿੱਤੇ ਦੇ ਵਿੱਚ ਸਬਰ ਰੱਖਣਾ ਚਾਹੀਦਾ ਹੈਗਾ। ਹੌਲੀ ਹੌਲੀ ਜਿਹੜਾ ਕਿੱਤੇ ਦੇ ਵਿੱਚ ਸਾਨੂੰ ਜਿਹੜੀਆਂ ਉਹਦੀਆਂ ਬਰੀਕੀਆਂ ਨੂੰ ਜਾਣਨਾ ਚਾਹੀਦਾ ਅਤੇ ਜਦੋਂ ਅਸੀਂ ਉਹਨਾਂ ਬਰੀਕੀਆਂ ਨੂੰ ਸਿੱਖਦੇ ਸਿੱਖਦੇ ਅੱਗੇ ਵੱਧਦੇ ਹਾਂ ਤਾਂ ਇੱਕ ਦਿਨ ਇਹੋ ਜਿਹਾ ਆਉਂਦਾ ਕਿ ਤੁਸੀਂ ਜਿਹੜੀ ਕੋਈ ਤੁਹਾਡੇ ਬਰਾਬਰ ਕੋਈ ਉਸ ਟਾਈਮ ਦੇ ਉੱਤੇ ਤੁਹਾਡੇ ਨਾਲ ਪੜ੍ਹਿਆ ਬੰਦਾ ਨੌਕਰੀ ਕਰ ਰਿਹਾ ਹੁੰਦਾ, ਉਹ ਨੌਕਰੀ ਵਾਲੇ ਨਾਲੋਂ ਤੁਸੀਂ ਤਿੱਗਣਾ ਚੌਗਣਾ ਕਮਾਉਣ ਦੇ ਹੱਕਦਾਰ ਹੋ ਜਾਂਦੇ ਹੋ। ਅਤੇ ਜਿਸ ਤਰ੍ਹਾਂ ਮੈਂ ਆਪਣੀ ਗੱਲ ਕਰਾਂ, ਮੇਰੇ ਨਾਲ ਦੇ ਉਸ ਟਾਈਮ 'ਤੇ ਜਿਹੜੇ ਵੀਰ ਫੌਜ 'ਚ ਭਰਤੀ ਹੋਏ ਜਾਂ ਕੋਈ ਨੌਕਰੀਆਂ 'ਤੇ ਲੱਗੇ, ਤਾਂ ਅੱਜ ਉਹ ਮਤਲਬ ਵੀ ਪੈਨਸ਼ਨ ਆ ਕੇ 30-35 ਹਜ਼ਾਰ ਰੁਪਏ 'ਤੇ ਪੈਨਸ਼ਨ ਲੈ ਰਹੇ ਆ।
ਹਾਂਜੀ। ਹੂੰ ਹੂੰ।
ਪਰ ਜੇ ਮੈਂ ਆਪਣੀ ਤੁਹਾਨੂੰ ਮੈਂ ਪਹਿਲਾਂ ਗੱਲ ਕਰ ਚੁੱਕਿਆ ਜਿਵੇਂ, ਤਾਂ ਮੈਂ ਵਧੀਆ 1.5-2 ਲੱਖ ਰੁਪਏ ਇੱਥੇ ਅੱਜ ਬੈਠਾ ਵਧੀਆ ਕਮਾਈ ਕਰ ਰਿਹਾ ਜੀ।
ਬਿਲਕੁਲ ਠੀਕ ਆ ਬਾਈ, ANAKH ਟੀਮ ਨੂੰ ਟਾਈਮ ਦੇਣ ਲਈ ਤਹਿ ਦਿਲ ਤੋਂ ਧੰਨਵਾਦ।
ਠੀਕ ਹੈ,
ਸਤਿ ਸ਼੍ਰੀ ਅਕਾਲ।
ਬਹੁਤ ਬਹੁਤ ਧੰਨਵਾਦ ਤੁਹਾਡਾ ਵੀ ਬਹੁਤ ਬਹੁਤ ਜੀ।